ਦੱਸਣ 'ਚ ਵੀ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਗਿਆਰਾਂ ਸਟੰਟ ਪੈ ਚੁੱਕੇ ਨੇ। ਤੇ ਕੀ ਪ੍ਰੋਬਲਮ ਆਈ ਸੀ?
ਪ੍ਰੋਬਲਮ ਤਾਂ ਬਹੁਤ ਚਿਰ ਦੀ ਸੀਗੀ, ਪਰ ਮਹਿਸੂਸ ਨਹੀਂ ਸੀ ਹੋ ਰਹੀ। ਆਪਣਾ ਟੈਸਟ ਕੋ ਵਗੈਰਾ ਕਰਵਾਏ, ਟੈਸਟ ਕਰਵਾਉਣ ਦੇ ਬਾਵਜੂਦ ਫਿਰ ਡਾਕਟਰਾਂ ਨੇ ਦੱਸਿਆ ਵੀ ਤੁਹਾਡੀ ਬਲੋਕੇਜ ਹੈ ਬਹੁਤ ਆ ਆ ਰਹੀ ਹੈ। ਤੇ ਜਦ ਡਾਕਟਰ ਕੋ ਗਏ, ਉਹਨੇ ਫਸਟ ਟਾਈਮ ਅੱਠ ਸਟੰਟ ਇੱਕ ਵਾਰੀ ਪਾਏ।
ਇੱਕ ਵਾਰ ਦੇ ਵਿੱਚ ਇਕੱਠੇ ਅੱਠ ਸਟੰਟ?
ਹਾਂਜੀ, ਅੱਠ ਸਟੰਟ ਪਾਏ ਇੱਕ ਵਾਰੀ। ਇੱਕ ਸਾਲ ਬਾਅਦ ਫਿਰ ਉਹਨਾਂ ਦੇ ਤਿੰਨ ਸਟੰਟ ਦੁਬਾਰਾ ਫਿਰ ਪਏ।
ਤੁਹਾਨੂੰ ਇਹ ਵੀ ਕਾੜੇ ਵਾਲੇ ਬਾਬਾ ਜੀ ਬਾਰੇ ਕਿੱਦਾਂ ਪਤਾ ਲੱਗਾ ਕਿ ਉਹ ਪੀਂਦੇ? ਕਿਉਂਕਿ ਗਿਆਰਾਂ ਤੋਂ ਪਤਾ ਹੁਣ ਤਾਂ ਬਾਡੀ ਦਾ ਕਹਿੰਦੇ ਐਂਡ ਹੀ ਹੋ ਜਾਂਦਾ ਹੈ।
ਉਹਨਾਂ ਦੇ ਕੋਈ ਫਰੈਂਡ ਗਾਹਾਂ ਸੀਗੇ, ਉਹਨਾਂ ਦੇ ਫਾਦਰ ਸਾਹਿਬ ਇੱਥੋਂ ਕਾੜਾ ਪੀਣ ਜਾਂਦੇ ਆ ਦੂਏ ਤੋਂ, ਜਲੰਧਰ ਤੋਂ। ਉਹਨਾਂ ਨੇ ਉਹਨਾਂ ਨੂੰ ਐਡਰੈਸ ਦਿੱਤਾ।
ਤਿੰਨ ਜਨਵਰੀ ਨੂੰ ਵੀ ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਕਿਉਂ ਡਰਦੇ ਆ, ਐਂਜੀਓਗ੍ਰਾਫੀ ਕਰਾਵੋ ਤਾਂ ਸਟੈਂਡ ਪੈਣੇ, ਤੁਹਾਡੀ ਬਲੋਕੇਜ ਇੱਦਾਂ ਨਹੀਂ ਖੁੱਲ੍ਹਣੀ। ਮੈਂ ਕਿਹਾ ਡਾਕਟਰ ਸਾਹਿਬ, ਚਾਹੇ ਤੁਸੀਂ ਇੱਕ ਵਾਰੀ ਕਹੋ, ਚਾਹੇ ਦਸ ਵਾਰੀ ਕਹੋ, ਮੈਂ ਸਟੈਂਡ ਤਾਂ ਨਹੀਂ ਪਵਾਉਣੇ। ਕਹਿੰਦਾ ਇੰਨਾ ਘਬਰਾਉਂਦੇ ਆ? ਮੈਂ ਕਿਹਾ ਵੀ ਮੇਰੀ ਮਦਰ ਲੋ ਨੇ ਪਵਾਇਆ ਸੀ, ਸੱਤ ਲੱਖ ਰੁਪਈਆ ਸਾਡਾ ਲੱਗਾ ਸੀ ਦੋ ਹਜ਼ਾਰ ਸੱਤ 'ਚ, ਪਰ ਛੇ ਮਹੀਨੇ ਜੀਂਦੇ ਰਹੇ ਸੀਗੇ।
ਕੀ ਪ੍ਰੋਬਲਮ ਕੀ ਆਈ ਸੀ ਕਿ ਤੁਹਾਨੂੰ ਬਾਡੀ ਨੂੰ ਮਹਿਸੂਸ ਹੋਣ ਲੱਗਾ ਵੀ ਮੇਰੇ ਜਿਹੜਾ ਹਾਰਟ ਦੇ ਵਿੱਚ ਪ੍ਰੋਬਲਮ ਸ਼ੁਰੂ ਸ਼ੁਰੂ ਹੋਈ ਹੈ?
ਜਿੱਦਾਂ ਮੈਨੂੰ ਬੈਠੀ ਬੈਠੀ ਨੂੰ ਤੇਲੀ ਜਿਹੀ ਆ ਜਾਣੀ, ਇੱਕਦਮ ਸਰੀਰ ਠੰਡਾ ਹੋ ਜਾਣਾ। ਫਿਰ ਅਸੀਂ ਡਾਕਟਰ ਨੂੰ ਦੱਸਿਆ, ਉਹ ਕਹਿੰਦੇ ਵੀ ਹਾਰਟ ਦੀ ਪ੍ਰੋਬਲਮ ਆ।
ਇਹਨਾਂ ਦੇ ਬਾਰੇ ਕਿੱਦਾਂ ਪਤਾ ਲੱਗਾ ਕਿ ਇੱਕ ਕਾੜੇ ਵਾਲੇ ਆ?
ਵੈਸੇ ਮੈਂ ਐਡ ਦੇਖਦੀ ਰਹਿੰਦੀ ਸੀ Facebook ਤੇ ਵੀ ਅਸੀਂ ਲੁਧਿਆਣੇ ਸੋਲਾਂ ਅਕਤੂਬਰ ਨੂੰ ਲੁਧਿਆਣੇ ਪਹੁੰਚੇ ਇਹਨਾਂ ਦੇ ਕੋਲ, ਤਾਂ ਮੈਂ ਨੌਵੀਂ ਵਾਰੀ ਕਾੜਾ ਪੀਣਾ ਹੀ ਆ, ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਆ ਹੁਣ।
ਭਾਈ ਸਾਹਿਬ ਨੇ ਜਿਹੜੇ ਕਿ ਵੀਲ ਚੇਅਰ ਤੇ ਤੁਸੀਂ ਦੇਖ ਸਕਦੇ ਹੋਗੇ, ਇਹਨਾਂ ਦੇ ਯੂਰਨ ਦੀ ਥੈਲੀ ਵੀ ਲੱਗੀ ਹੋਈ ਆ। ਸੋ ਇਹਨਾਂ ਦੀ ਕੰਡੀਸ਼ਨ ਤੋਂ ਤੁਸੀਂ ਆਪ ਜੱਜ ਕਰ ਸਕਦੇ ਹੋ ਕੀ ਹਾਲਾਤ ਹੋਣਗੇ। ਕੀ ਪ੍ਰੋਬਲਮ ਆਈ ਸੀ, ਕਦੋਂ ਆਈ ਸੀ ਤੁਹਾਨੂੰ ਇਹ ਪ੍ਰੋਬਲਮ?
ਮੈਨੂੰ ਪ੍ਰੋਬਲਮ ਭਾਜੀ ਪੰਜ ਸਾਲ ਹੋ ਗਏ ਜੀ। ਲੱਕ ਤੋਂ ਹੇਠਲਾ ਧੜ ਜਿਹੜਾ ਪੂਰਾ ਡੈੱਡ ਹੋ ਗਿਆ ਸੀ, ਪੂਰਾ ਖੜ ਗਿਆ ਸੀਗਾ। ਨਾ ਲੈਟਰਿੰਗ ਦਾ ਪਤਾ ਲੱਗਦਾ, ਨਾ ਬਾਥਰੂਮ ਦਾ, ਲੱਤਾਂ ਇੱਕਦਮ ਖਤਮ ਹੋ ਗਈਆਂ।
ਕਿੱਥੇ ਕਿੱਥੇ ਇਲਾਜ ਕਰਾਇਆ ਤੁਸੀਂ, ਕਿੰਨਾ ਕੁ ਪੈਸਾ ਜਿਹੜਾ ਉਸ ਵੇਲੇ ਖਰਾਬ ਕਰ ਦਿੱਤਾ?
ਪੈਸਾ ਸੋਲਾਂ ਸਤਾਰਾਂ ਲੱਖ ਰੁਪਈਆ ਮੈਂ ਅਜੇ ਤੱਕ ਲਾ ਚੁੱਕਾ ਇੱਥੇ।
ਪੰਜਾਂ ਸਾਲਾਂ 'ਚ ਸੋਲਾਂ ਸਤਾਰਾਂ ਲੱਖ ਰੁਪਈਆ ਤੁਸੀਂ ਖਰਚ ਚੁੱਕੇ ਹੋ।
ਹਾਂਜੀ।
ਕਿਵੇਂ ਪ੍ਰੋਬਲਮ ਆ ਆ ਕਿੱਦਾਂ ਸੀ? ਕੋਈ ਬੁਖਾਰ ਚੜਿਆ ਸੀ, ਕੋਈ ਹੋਰ ਪ੍ਰੋਬਲਮ, ਕਿਵੇਂ ਆਈ ਸੀ ਪ੍ਰੋਬਲਮ ਇਹ?
ਨਹੀਂ, ਇਹ ਆਸਤੇ ਆਸਤੇ ਪਹਿਲਾਂ ਲੱਤਾਂ ਕਮਜ਼ੋਰ ਹੋ ਗਈਆਂ ਸੀਗੀਆਂ, ਫਿਰ ਲੱਕ 'ਚ ਦਰਦ ਰਹਿੰਦੀ ਸੀ ਬਹੁਤ ਜ਼ਿਆਦਾ, ਫਿਰ ਲੈਟਰਿੰਗ ਆਉਣੀ ਜਿੱਦਾਂ ਰੁਕ ਗਈ, ਬੰਦ ਹੋ ਗਈ।
ਬਾਡੀ ਦੇ ਲੱਤਾਂ ਵੀਕ ਹੁੰਦੀਆਂ ਹੁੰਦੀਆਂ ਤੇ ਪੇਸ਼ੈਂਟ ਆ ਗਈ।
ਹਾਂਜੀ, ਹੁਣ ਪੀਜੀਆਈ ਗਏ ਸੀਗੇ, ਉਹ ਕਹਿੰਦੇ ਤੇਰੀਆਂ ਨਸਾਂ ਜਿਹੜੀਆਂ ਨੇ ਉਹ ਵੀਕ ਹੋ ਗਈਆਂ ਨੇ, ਡੈੱਡ ਹੋ ਗਈਆਂ ਨੇ।
ਇਹਨਾਂ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੱਥੇ ਕਾੜਾ ਪੀਣ ਆਉਂਦੇ ਨੇ ਲੋਕ? ਇੱਥੇ ਤਾਂ ਸਿਰਫ ਇਹ ਕਹਿੰਦੇ ਹਾਰਟ ਦੇ ਲੋਕ ਜ਼ਿਆਦਾ ਆਉਂਦੇ ਨੇ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਹੋਰ ਵੀ ਇਲਾਜ ਜਿਹੜੇ ਹੁੰਦੇ ਆ?
ਨਹੀਂ, ਮੈਂ ਐਡ ਵੇਖੀ ਸੀ ਇਹਨਾਂ ਦੀ, ਐਡ ਦੇ ਵਿੱਚ ਦੇਖਿਆ ਨਸਾਂ ਦੀ ਪ੍ਰੋਬਲਮ। ਮੈਂ ਇਹਨਾਂ ਨੂੰ ਫੋਨ ਕੀਤਾ ਸੀਗਾ, ਕਹਿੰਦਾ ਵੀ ਨਸਾਂ ਦੀ ਪ੍ਰੋਬਲਮ ਦਾ ਹੱਲ ਹੋ ਜਾਊਗਾ। ਥੋੜ੍ਹੀ ਜਿਹੀ ਮੈਨੂੰ ਲੱਗਾ ਫਰਕ, ਜਿੱਦਾਂ ਹੁਣ ਦੂਜੀ ਵਾਰੀ ਵੀ ਥੋੜ੍ਹਾ ਦਸ ਪੰਦਰਾਂ ਪਰਸੈਂਟ ਹੈਗਾ ਫਰਕ ਥੋੜ੍ਹਾ ਜਿਹਾ ਮੈਨੂੰ। ਹੁਣ ਤੀਜੀ ਵਾਰੀ ਅਸੀਂ ਆਏ ਹਾਂ ਇੱਥੇ।
ਅਸੀਂ ਵੀ ਨਹੀਂ ਸੀ ਸੋਚਿਆ ਯਾਰ ਵੀ ਕਦੇ ਹਾਰਟ ਦੇ ਮਰੀਜ਼ਾਂ ਦੀ ਇੰਨੀਆਂ ਲਾਈਨਾਂ ਲੱਗਣਗੀਆਂ। ਪੂਰੇ ਵਰਲਡ ਆਫ ਹਿਸਟਰੀ 'ਚ ਰਿਕਾਰਡ ਆ ਵੀ ਹਾਰਟ ਦੇ ਮਰੀਜ਼ ਇੰਨੇ ਠੀਕ ਹੋ ਰਹੇ ਆਪਣੇ। ਬਿਮਾਰ ਹੋਣ ਦਾ ਰੀਜਨ ਹੀ ਇਹ ਬਣਿਆ ਕਿ ਹਰ ਚੀਜ਼ ਕੈਮੀਕਲ ਯੁਕਤ ਆ ਗਈ। ਤੁਸੀਂ ਦੇਖੋ ਵੀ ਸੱਤਰ ਰੁਪਈਏ ਕਿਲੋ ਦੁੱਧ ਆ, ਐਡੀ ਕੁ ਟਿੱਕੀ ਪਤਾ ਨਹੀਂ ਕਿੰਨੇ ਵੀਹ ਪੱਚੀ ਰੁਪਏ ਦੀ ਟਿੱਕੀ ਦੇਈ ਜਾਂਦੇ ਨੇ। ਉਹ ਨੈਚੁਰਲੀ ਮੱਖਣ ਥੋੜ੍ਹੀ ਹੈਗਾ, ਉਹ ਕੈਮੀਕਲ ਯੁਕਤ ਹੀ ਆ ਸਾਰਾ ਕੁਛ। ਉਹ ਬਿਮਾਰੀਆਂ ਦਾ ਘਰ ਬਣਦਾ ਅਤੇ ਹਾਰਟ ਦੇ ਮਰੀਜ਼ ਬਣਨੇ ਹੀ ਬਣਨੇ ਆ ਜੀ।
ਕਾੜਾ ਜਿਹੜਾ ਆ, ਇਹ ਇਕੱਲੇ ਹਾਰਟ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਬਿਮਾਰੀਆਂ ਲਈ ਜੇ ਸੂਟੇਬਲ ਹੈ?
ਮੈਂ ਤ੍ਰਿਦੋਸ਼ ਕਾੜਾ ਬਣਾਇਆ ਸੀ, ਇੱਕ ਸੌ ਅਠਤਾਲੀ ਬਿਮਾਰੀਆਂ 'ਤੇ ਹੀ ਕੰਮ ਕਰਦਾ।
ਜਿਵੇਂ ਇੱਕ ਮੈਂ ਪੇਸ਼ੈਂਟ ਦਾ ਹੁਣੇ ਮਿਲਿਆ ਉਹਨਾਂ ਨੂੰ, ਉਹ ਗ੍ਰੀਸ ਤੋਂ ਆਏ ਨੇ, ਗਿਆਰਾਂ ਸਟੰਟ, ਮੈਂ ਸੁਣ ਕੇ ਹੈਰਾਨ ਰਹਿ ਗਿਆ।
ਹਾਂ,
ਜਦੋਂ ਤੁਹਾਡੇ ਕੋਲ ਪੇਸ਼ੈਂਟ ਆਇਆ ਕਿ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਇੱਕਦਮ ਤੁਹਾਨੂੰ ਵੀ ਅਚਾਨਕ ਅਚੰਭਾ ਹੋਇਆ ਨਾ?
ਉਹ ਭਾਜੀ ਦਾ ਮੈਨੂੰ ਕਾਫੀ ਦਿਨਾਂ ਤੋਂ ਲਗਾਤਾਰ ਫੋਨ ਆ ਰਿਹਾ ਗਾ। ਉਹ ਗਰੀਸ 'ਚ ਬੈਠੇ ਨੇ, ਡਰਾਈਵਿੰਗ ਕਰਦੇ ਹੈਗੇ। ਉਹਨਾਂ ਦਾ ਬ੍ਰਦਰ ਆਇਆ ਅੱਜ, ਉਹ ਕਹਿੰਦੇ ਮੇਰੇ ਗਿਆਰਾਂ ਸਟੰਟ ਪਏ ਹੋਏ ਆ। ਹੁਣ ਕਈ ਵਿੱਚ ਕਮੈਂਟ ਪਾਉਂਦੇ ਨੇ ਜੀ ਚਾਰ ਸਟੰਟ ਤੋਂ ਵੱਧ ਪੈ ਨਹੀਂ ਸਕਦੇ। ਹੁਣ ਉਹਦਾ ਭਰਾ ਆਇਆ, ਉਹ ਕਹਿੰਦਾ ਹਾਂ ਉਹਦੇ ਵਾਕਈ ਗਿਆਰਾਂ ਸਟੰਟ ਪੈ ਚੁੱਕੇ ਆ।
ਸਾਡੇ ਨਾਲ ਇੱਕ ਬਜ਼ੁਰਗ ਨੇ ਜਿਹੜੇ ਕਿ ਅਮਰੀਕਾ ਤੋਂ ਆਏ ਨੇ, ਹੈ ਤੇ ਪੰਜਾਬੀ ਪਰ ਅਮਰੀਕਾ ਤੋਂ ਆਏ ਆ। ਅਮਰੀਕਾ ਐਡਾ ਵੱਡਾ ਆ, ਕਹਿੰਦੇ ਸਾਰੇ ਦੇਸ਼ਾਂ ਦਾ ਸਰਪੰਚ ਹੈ। ਲੱਗਦਾ ਵੀ ਅਮਰੀਕਾ ਦੇ ਡਾਕਟਰ ਨੇ ਹੱਥ ਖੜੇ ਕਰਤੇ। ਇਹੀ
ਜੋ ਡੈਮੇਜ ਹੋ ਗਿਆ ਉਹ ਡੈਮੇਜ ਰਹਿਣਾ ਹੀ ਰਹਿਣਾ।
ਇੱਕ ਪ੍ਰਿੰਸੀਪਲ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਜਿਹਦੇ 'ਚ ਵੈਸੇ ਬਹੁਤੇ ਲੋਕ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਜ਼ਿਆਦਾ ਉਹ ਐਲੋਪੈਥਿਕ ਡਾਕਟਰਾਂ ਦੇ ਉੱਤੇ ਡਿਪੈਂਡ ਹੁੰਦੇ ਆ ਕਿ ਡਾਕਟਰ ਕੋਲ ਜਾਓ, ਉੱਥੇ ਜਾਓ, ਉੱਥੋਂ ਇਲਾਜ ਕਰਾਓ।
ਮੈਂ ਆਪ ਨਹੀਂ ਕਦੀ ਖਾ- ਖਾਧੀ ਦਵਾਈ, ਹੁਣ ਮੈਨੂੰ ਚ- ਚਾਰੇ ਪਾਸੇ ਮੈਂ ਥੱਕ ਗਿਆ ਤੇ ਫਿਰ ਮੈਂ ਇੱਥੇ ਆਇਆ।
ਮਤਲਬ ਸਾਰੇ ਪਾਸੇ ਘੁੰਮ ਕੇ ਤੁਹਾਨੂੰ ਫੇਰ ਜਿਹੜਾ ਇਹ ਆਯੁਰਵੈਦਿਕ ਹੈ, ਉਸ ਦਵਾਈ ਤੇ ਇੱਕ ਭਰੋਸਾ ਬਣਿਆ ਨਾ।
ਬਿਲਕੁਲ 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 ਸਮਝਦਾ ਵੀ ਮੈਨੂੰ ਇੰਪਰੂਵਮੈਂਟ ਹੋਈ ਆ।
ਇੱਕ ਇੱਕ ਕਾੜਾ ਪੀਤਾ, ਉਹਦੇ ਪੀਣ ਨਾਲ ਇੰਨਾ ਫਰਕ ਪਿਆ?
ਦੋ ਕਾੜੇ ਪੀਤੇ, ਦੋ ਪੀਤੇ ਆ ਜੀ।
ਦੋ ਦੋ ਕਾੜੇ ਪੀ ਲਏ ਆ, ਤੇ ਅੱਗੇ ਜਦੋਂ ਹੋਰ ਪੀਓਗੇ ਤੇ ਲੱਗਦਾ ਵੀ ਹੁਣ ਪੰਜਾਹ, ਚਾਲੀ, ਸੱਠ, ਸੱਤਰ ਦਾ ਫਰਕ ਪਏਗਾ।
ਨਹੀਂ ਪੈ ਗਈ, ਡੈਫੀਨੇਟਲੀ ਪੈ ਗਿਆ।
ਸੋ ਇਸ ਵੇਲੇ ਅਸੀਂ ਦਸੂਹਾ ਹੁਸ਼ਿਆਰਪੁਰ ਰੋਡ ਤੇ ਖੜੇ ਆ। ਦਸੂਹੇ ਦੀ ਗੱਲ ਕਰੀਏ ਤਾਂ ਦਸੂਹੇ ਤੋਂ ਤੁਸੀਂ ਐਚ ਐਸ ਬਾਬਾ ਜਿਹੜਾ ਕਾੜੇ ਵਾਲੇ ਮਸ਼ਹੂਰ ਨੇ, ਜਿਨ੍ਹਾਂ ਨੂੰ ਲੋਕ ਕਹਿ ਦਿੰਦੇ ਕਿ ਕਾੜੇ ਵਾਲੇ ਬਾਬਾ ਦੇ ਨਾਂ ਤੋਂ ਜ਼ਿਆਦਾ ਲੋਕ ਜਾਣਦੇ ਨੇ, ਕਿਉਂਕਿ ਇੱਥੇ ਕਾੜਾ ਪੀਣ ਦੇ ਨਾਲ ਜਿਹੜੇ ਆ ਕਈ ਰੋਗ ਜਿਹੜੇ ਦੂਰ ਹੁੰਦੇ ਨੇ। ਸੋ ਇੱਥੇ ਜਿਹੜਾ ਮੇਲਾ ਲੱਗਾ ਤੁਸੀਂ ਦੇਖ ਸਕਦੇ ਆ, ਇਹ ਮੇਲਾ ਜਿਹੜਾ ਆ ਸਿਰਫ ਤੇ ਸਿਰਫ ਉਹ ਲੋਕ ਹੈ ਜਿਨ੍ਹਾਂ ਨੂੰ ਹਾਰਟ ਦੀਆਂ ਪੇਸ਼ੈਂਟ ਬਿਮਾਰੀਆਂ ਨੇ ਜਾਂ ਹੋਰ ਬਿਮਾਰੀ ਆ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ, ਜਦੋਂ ਉਹ ਇੱਥੇ ਕਾੜਾ ਪੀਂਦਾ ਤੇ ਉਹ ਠੀਕ ਹੁੰਦਾ ਆ। ਸੋ ਤਸਵੀਰਾਂ ਵਿੱਚ ਤੁਸੀਂ ਇਹ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਲੋਕ ਆਏ ਹੋਏ ਨੇ ਔਰ ਜਿਨ੍ਹਾਂ ਨੇ ਜਿੱਦਾਂ ਜਿੱਦਾਂ ਕਾੜਾ ਪੀ ਜਾਂਦੇ ਤਿਵੇਂ ਤਿਵੇਂ ਠੀਕ ਹੋ ਰਿਹਾ। ਸੋ ਇਹ ਤ੍ਰਿਦੋਸ਼ ਕਾੜਾ ਇੱਕ ਸੌ ਅਠਤਾਲੀ ਜਿਹੜੀਆਂ ਜਾਂ ਅਠੱਤੀ, ਇੱਕ ਸੌ ਅਠੱਤੀ ਦੇ ਕਰੀਬ ਜਿਹੜੀਆਂ ਪਲੱਸ ਬਿਮਾਰੀਆਂ ਨੂੰ ਜਿਹੜਾ ਠੀਕ ਕਰਦਾ ਹੈ। ਨਾਲ ਇੱਕ ਵੀ ਭੈਣ ਜੀ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨਾਲ ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ। ਅ, ਭੈਣ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰਾ ਨਾਂ ਕਾਂਤਾ ਕੁਮਾਰੀ ਆ ਜੀ। ਮੈਨੂੰ ਹਾਰਟ ਦੀ ਪ੍ਰੋਬਲਮ ਸੀਗੀ ਵੀ ਯਕਦਮ ਹੀ ਸਾਨੂੰ ਪਤਾ ਲੱਗ ਗਿਆ ਸੀ, ਡਾਕਟਰੀ ਇਲਾਜ ਸ਼ੁਰੂ ਕਰਤਾ, ਸਾਰੇ ਟੈਸਟ ਕਰਾਏ, ਫਿਰ ਉਹ ਕਹਿੰਦੇ ਵੀ ਬਲੋਕੇਜ ਜ਼ਿਆਦਾ, ਐਂਜੀਓਗ੍ਰਾਫੀ ਕਰਾਓ ਤਾਂ ਤੁਹਾਡੇ ਸਟੈਂਡ ਪੈਣੇ ਆ। ਫਿਰ ਸਾ ਅਸੀਂ ਐਡ ਦੇਖੀ, ਅਸੀਂ ਇੱਧਰ ਆ ਗਏ। ਮੈਨੂੰ ਚਾਰ ਮਹੀਨੇ ਹੋ ਗਏ ਆ ਅਤੇ ਢਾਈ ਮਹੀਨੇ ਤੱਕ ਮੇਰੇ ਦਰਦ ਹੁੰਦੀ ਰਹੀ ਆ, ਫਿਰ ਮੇਰੇ ਦਰਦ ਹਟ ਗਈ ਅਤੇ ਮੈਂ ਪੰਦਰਾਂ ਦਿਨ ਫਿਰ ਦਵਾ ਖਾਧੀ ਆ। ਹੁਣ ਇੱਕ ਮਹੀਨਾ ਹੋ ਗਿਆ ਮੈਨੂੰ ਦਵਾ ਡਾਕਟਰ ਦੀ ਛੱਡੀ ਨੂੰ ਅਤੇ ਮੈਂ ਇਹ ਕਾੜੇ ਪੀਂਦੀ ਹਾਂ ਅਤੇ ਵੈਦ ਦੀ ਗੋਲੀ ਖਾਂਦੀ ਹਾਂ।
ਅੱਛਾ, ਜਦੋਂ ਤੁਸੀਂ ਦੱਸਦੇ ਹੋ ਵੀ ਪ੍ਰੋਬਲਮ ਆਈ ਤੁਹਾਡੇ, ਕੀ ਪ੍ਰੋਬਲਮ ਕੀ ਆਈ ਸੀ ਕਿ ਤੁਹਾਨੂੰ ਬਾਡੀ ਨੂੰ ਮਹਿਸੂਸ ਹੋਣ ਲੱਗਾ ਵੀ ਮੇਰੇ ਜਿਹੜਾ ਹਾਰਟ ਦੇ ਵਿੱਚ ਪ੍ਰੋਬਲਮ ਸ਼ੁਰੂ ਸ਼ੁਰੂ ਹੋਈ ਹੈ?
ਜਿੱਦਾਂ ਮੈਨੂੰ ਬੈਠੀ ਬੈਠੀ ਨੂੰ ਤੇਲੀ ਜਿਹੀ ਆ ਜਾਣੀ, ਇੱਕਦਮ ਸਰੀਰ ਠੰਡਾ ਹੋ ਜਾਣਾ, ਫਿਰ ਮੇਰੇ ਪੇਨ ਸ਼ੁਰੂ ਹੋ ਗਈ। ਫਿਰ ਅਸੀਂ ਡਾਕਟਰ ਨੂੰ ਦੱਸਿਆ, ਉਹ ਕਹਿੰਦੇ ਵੀ ਹਾਰਟ ਦੀ ਪ੍ਰੋਬਲਮ ਆ। ਈ ਸੀ ਜੀ ਕੀਤੀ, ਫਿਰ ਉਹਨਾਂ ਨੇ ਜੋ ਆਪਣੀ ਈਕੋ ਵੀ ਕੀਤੀ, ਟੀ ਐਮ ਟੀ ਟੈਸਟ ਵੀ ਕੀਤਾ, ਤਾਂ ਉਹ ਕਹਿੰਦੇ ਵੀ ਐਂਜੀਓਗ੍ਰਾਫੀ ਕਰਾਓ ਤਾਂ ਤੁਹਾਡੇ ਸਟੈਂਡ ਪੈਣੇ ਆ, ਬਲੋਕੇਜ ਜ਼ਿਆਦਾ ਆ।
ਇਹਨਾਂ ਦੇ ਬਾਰੇ ਕਿੱਦਾਂ ਪਤਾ ਲੱਗਾ ਕਿ ਇੱਕ ਕਾੜੇ ਵਾਲੇ ਆ ਕੋਈ ਜਿਹੜੇ ਇਹ ਚੀਜ਼ਾਂ ਵੇ- ਦੇ ਰਹੇ ਆ ਜਿਹਦੇ ਨਾਲ ਮ- ਮਰੀਜ਼ ਠੀਕ ਹੋ ਰਹੇ ਆ? ਕਿੱਦਾਂ ਪਤਾ ਲੱਗਾ ਸੀ ਤੇ ਜਦੋਂ ਆਏ ਉਦੋਂ ਕੀ ਵਿਸ਼ਵਾਸ ਸੀ? ਕਿ ਉਹ ਬਦਲ ਆਉਂਦਾ ਤੇ ਮਨ ਦੇ ਵਿਸ਼ਵਾਸ ਕਿੱਦਾਂ ਦੇਖ ਕੇ ਬਣਿਆ ਵੀ ਮੈਂ ਜੇ ਯੂਜ਼ ਕਰਾਂ ਤਾਂ ਮੈਂ ਠੀਕ ਹੋ ਸਕਦੀ ਹਾਂ?
ਵੈਸੇ ਮੈਂ ਐਡ ਦੇਖਦੀ ਰਹਿੰਦੀ ਸੀ Facebook 'ਤੇ, ਤਾਂ ਜਦੋਂ ਮੈਨੂੰ ਇਹਦਾ ਮਹਿਸੂਸ ਜਿਹਾ ਹੋਇਆ ਵੀ ਹਾਰਟ ਦੀ ਪ੍ਰੋਬਲਮ ਉੱਦਾਂ ਮੈਨੂੰ ਹੈ ਥੋੜ੍ਹੀ ਕਾਫੀ ਦੇਰ ਤੋਂ ਸੀਗੀ। ਮੈਂ ਲੁਧਿਆਣਿਓਂ ਵੀ ਟੈਸਟ ਇੱਕੀ 'ਚ ਕਰਾਏ ਸੀਗੇ ਅਤੇ ਉਹ ਨੌ ਨਹੀਂ ਆ ਮੁੰਡਾ, ਉਹਨੇ ਦੱਸਿਆ ਸੀਗਾ ਵੀ ਇੱਕੋ ਕੀਤੀ ਸੀ, ਕਹਿੰਦਾ ਵੀ ਆਂਟੀ ਜੀ ਬਲੋਕੇਜ ਹੈਗੀ ਆ ਤੁਹਾਡੀ ਵੀ ਥੋੜ੍ਹੀ ਆ, ਤੁਹਾਨੂੰ ਦਵਾਈ ਨਹੀਂ ਹਜੇ ਦੇਣੀ, ਬੀ ਪੀ ਅਤੇ ਸ਼ੂਗਰ ਕੰਟਰੋਲ ਰੱਖੋ। ਹੁਣ ਫਿਰ ਇਹ ਇੱਕਦਮ ਵੱਧ ਗਈ ਅਤੇ ਐਡ ਦੇਖਦੀ ਰਹਿੰਦੀ ਸੀ, ਅਸੀਂ ਅਸੀਂ ਪਹਿਲੋਂ ਕਾੜੇ ਪੀਣੇ ਆ। ਵੀ ਅਸੀਂ ਲੁਧਿਆਣੇ ਸੋਲਾਂ ਅਕਤੂਬਰ ਨੂੰ ਲੁਧਿਆਣੇ ਪਹੁੰਚੇ ਇਹਨਾਂ ਦੇ ਕੋਲ, ਉੱਥੋਂ ਦਵਾ ਲਿਆਂਦੀ ਅਤੇ ਫਿਰ ਇਹਨਾਂ ਨੇ ਕਿਹਾ ਵੀ ਤੁਸੀਂ ਅਗਲੇ ਐਤਵਾਰ ਦਸੂਹੇ ਆ ਜਾਓ, ਤੁਹਾਨੂੰ ਦਸੂਹਾ ਲਾਗੇ ਪੈਂਦਾ ਆ। ਤਾਂ ਮੈਂ ਨੌਵੀਂ ਵਾਰੀ ਕਾੜਾ ਪੀਣਾ ਹੀ ਆ। ਹਾਂਜੀ, ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਆ, ਹੁਣ ਦਵਾਈ ਨੂੰ ਛੱਡੀ ਨੂੰ ਮਹੀਨਾ ਹੋ ਗਿਆ ਆ।
ਮੈਂ ਜਿਹੜੀ ਸ- ਸੋਚ ਲੈ ਕੇ ਆਇਆ ਸੀ, ਵਿਸ਼ਵਾਸ ਲੋਕਾਂ ਵੱਲ ਦੇਖ ਕੇ ਮੇਰਾ ਬਣਿਆ, ਮੇਰੀ ਬਾਡੀ ਹੁਣ ਜਿਹੜਾ ਇਫੈਕਟ ਕਰਨਾ ਸ਼ੁਰੂ ਕਰ ਗਈ ਆ। ਜਿੱਥੋਂ ਮੈਂ ਡਾਕਟਰਾਂ ਤੋਂ ਅ, ਡਰਦੀ ਸੀ ਸਟੰਟ ਪਾਉਣੇ, ਹੁਣ ਜਿਹੜਾ ਨਹੀਂ ਮੈਨੂੰ ਲੋੜ ਨਹੀਂ ਕਿਉਂਕਿ ਮੈਂ ਕਾੜੇ ਨਾਲ ਠੀਕ ਹੋਇਆ। ਕੀ ਕਹਿਣਾ ਚਾਹੁੰਦਾ ਇੱਥੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਅਸੀਂ ਇਹ ਵਿਸ਼ਵਾਸ ਤਾਂ ਅੱਗੇ ਨਹੀਂ ਸੀ ਕਰਦੇ, ਪਰ ਨਹੀਂ ਵਿਸ਼ਵਾਸ ਕਰਨਾ ਚਾਹੀਦਾ। ਜਿਹੜਾ ਬੂਟੀਆਂ ਨਾਲ ਜਿੰਨਾ ਫਾਇਦਾ ਹੁੰਦਾ ਆ ਨਾ, ਦਵਾਈਆਂ ਅਸੀਂ ਇੱਕ ਦੁੱਖ ਤੋਂ ਖਾਂਦੇ, ਦੋ ਸਾਨੂੰ ਲੱਗਦੇ ਆ। ਮੈਨੂੰ ਆ ਹੁਣ ਤਿੰਨ ਜਨਵਰੀ ਨੂੰ ਵੀ ਡਾਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਕਿਉਂ ਡਰਦੇ ਆ, ਐਂਜੀਓਗ੍ਰਾਫੀ ਕਰਾਵੋ ਤਾਂ ਸਟੈਂਡ ਪੈਣੇ, ਤੁਹਾਡੀ ਬਲੋਕੇਜ ਇੱਦਾਂ ਨਹੀਂ ਖੁੱਲ੍ਹਣੀ। ਮੈਂ ਕਿਹਾ ਡਾਕਟਰ ਸਾਹਿਬ ਚਾਹੇ ਤੁਸੀਂ ਇੱਕ ਵਾਰੀ ਕਹੋ ਚਾਹੇ ਦਸ ਵਾਰੀ ਕਹੋ, ਮੈਂ ਸਟੈਂਡ ਤਾਂ ਨਹੀਂ ਪਵਾਉਣੇ।
ਕਹਿੰਦਾ ਇੰਨਾ ਘਬਰਾਉਂਦੇ ਆ। ਮੈਂ ਕਿਹਾ ਵੀ ਮੇਰੀ ਮਦਰ ਲੋ ਨੇ ਪਵਾਇਆ ਸੀ, ਸੱਤ ਲੱਖ ਰੁਪਈਆ ਸਾਡਾ ਲੱਗਾ ਸੀ ਦੋ ਹਜ਼ਾਰ ਸੱਤ 'ਚ, ਤੇ ਪਰ ਛੇ ਮਹੀਨੇ ਜੀਂਦੇ ਰਹੇ ਸੀਗੇ। ਮੈਂ ਕਿਹਾ ਮੈਂ ਜਿੰਨੀ ਉਮਰ ਮੈਂ ਦਵਾਈਆਂ ਨਾਲ ਕੱਟੂੰਗੀ, ਦਵਾਈ ਮੈਂ ਜ਼ਰੂਰ ਲਿਆਂਦੀ ਆ ਪਰ ਮੈਂ ਖਾਂਦੀ ਨਹੀਂ। ਮੈਂ ਇੱਕ ਮਹੀਨਾ ਹੋਇਆ ਦਵਾ ਛੱਡੀ ਨੂੰ।
ਸੋ ਐਚ ਐਸ ਬਾਬਾ ਵੱਲੋਂ ਜਿਹੜਾ ਕਾੜਾ ਤਿਆਰ ਕੀਤਾ ਜਾਂਦਾ, ਇਕੱਲੇ ਹਾਰਟ ਦੇ ਲਈ ਨਹੀਂ, ਇਹ ਤ੍ਰਿਦੋਸ਼ ਕਾੜਾ ਜਿਹੜਾ ਇੱਕ ਸੌ ਅਠਤਾਲੀ ਬਿਮਾਰੀਆਂ ਜਿਹੜੀਆਂ ਠੀਕ ਕਰਦਾ ਹੈ। ਸੋ ਉਹਨਾਂ ਵਿੱਚ ਗੱਲ ਕਰੀਏ, ਸਾਡੇ ਨਾਲ ਇੱਕ ਬਜ਼ੁਰਗ ਨੇ, ਭਾਈ ਸਾਹਿਬ ਨੇ, ਜਿਹੜੇ ਕਿ ਵੀਲ ਚੇਅਰ ਤੇ ਤੁਸੀਂ ਦੇਖ ਸਕਦੇ ਹੋਗੇ, ਇਹਨਾਂ ਦੇ ਯੂਰਨ ਦੀ ਥੈਲੀ ਵੀ ਲੱਗੀ ਹੋਈ ਆ। ਸੋ ਇਹਨਾਂ ਦੀ ਕੰਡੀਸ਼ਨ ਤੋਂ ਤੁਸੀਂ ਆਪ ਜੱਜ ਕਰ ਸਕਦੇ ਹੋ ਕੀ ਹਾਲਾਤ ਹੋਣਗੇ, ਇਹਨਾਂ ਦੀ ਕੀ ਪ੍ਰੋਬਲਮ ਹੈ, ਕਿਉਂ ਇਹਨਾਂ ਨੂੰ ਇੱਥੇ ਸਟੇ ਜਿਹੜਾ ਹੈ ਚੇਅਰ ਤੇ ਬੈਠਣਾ ਪਿਆ, ਕਦੋਂ ਤੋਂ ਇਹ ਪ੍ਰੋਬਲਮ ਹੈ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ। ਤੇ ਹੁਣ ਇੱਥੇ ਆਏ ਤੇ ਇਹਨਾਂ ਨੇ ਕਾੜਾ ਪੀਤਾ, ਕਿੰਨੀ ਵਾਰੀ ਪੀਤਾ, ਇਹ ਸਾਰਾ ਕੁਝ ਇਹਨਾਂ ਕੋਲ ਜਾਣਾਂਗੇ। ਭਾਜੀ, ਕੀ ਨਾਂ ਆ ਤੇ ਕਿੱਥੋਂ ਆਏ ਵੈਸੇ ਤੁਸੀਂ?
ਮੇਰਾ ਨਾਮ ਜੋਤ ਸਿੰਘ ਹੈ ਜੀ, ਮੈਂ ਦਸੂਹੇ ਤੋਂ ਲੋਕਲ ਹੀ ਹਾਂ ਜੀ।
ਲੋਕਲ ਹੀ ਆ।
ਹਾਂਜੀ।
ਤੇ ਭਾਜੀ, ਕੀ ਪ੍ਰੋਬਲਮ ਆਈ ਸੀ, ਕਦੋਂ ਆਈ ਸੀ ਤੁਹਾਨੂੰ ਇਹ ਪ੍ਰੋਬਲਮ?
ਮੈਨੂੰ ਪ੍ਰੋਬਲਮ ਭਾਜੀ ਪੰਜ ਸਾਲ ਹੋ ਗਏ ਜੀ।
ਓਕੇ,
ਹਾਂਜੀ। ਲੱਕ ਤੋਂ ਹੇਠਲਾ ਧੜ ਜਿਹੜਾ ਪੂਰਾ ਡੈੱਡ ਹੋ ਗਿਆ ਸੀ, ਪੂਰਾ ਖੜ ਗਿਆ ਸੀਗਾ।
ਅੱਛਾ।
ਨਾ ਲੈਟਰਿੰਗ ਦਾ ਪਤਾ ਲੱਗਦਾ, ਨਾ ਬਾਥਰੂਮ ਦਾ, ਲੱਤਾਂ ਇੱਕਦਮ ਖਤਮ ਹੋ ਗਈਆਂ ਸੀ। ਹਾਂਜੀ, ਪੰਜ ਸਾਲ ਮੈਂ ਇਲਾਜ ਕਰਵਾਇਆ, ਕਿਤੋਂ ਕੋਈ ਫਾਇਦਾ ਨਹੀਂ ਹੋਇਆ ਜੀ।
ਕਿੱਥੇ ਕਿੱਥੇ ਇਲਾਜ ਕਰਾਇਆ ਤੁਸੀਂ, ਕਿੰਨਾ ਕੁ ਪੈਸਾ ਜਿਹੜਾ ਉਸ ਵੇਲੇ ਖਰਾਬ ਕਰ ਦਿੱਤਾ, ਕੀ ਹਾਲਾਤ ਹੈ ਤੁਹਾਡੇ ਫੈਮਿਲੀ ਦੇ?
ਇਲਾਜ ਮੈਂ ਜਲੰਧਰ, ਲੁਧਿਆਣਾ, ਗੁਰਦਾਸਪੁਰ, ਪਠਾਨਕੋਟ ਕਈ ਜਗ੍ਹਾ ਕਰਵਾਇਆ ਜੀ। ਪੈਸਾ ਸੋਲਾਂ ਸਤਾਰਾਂ ਲੱਖ ਰੁਪਈਆ ਮੈਂ ਅਜੇ ਤੱਕ ਲਾ ਚੁੱਕਾ ਇੱਥੇ।
ਪੰਜਾਂ ਸਾਲਾਂ 'ਚ ਸੋਲਾਂ ਸਤਾਰਾਂ ਲੱਖ ਰੁਪਈਆ ਤੁਸੀਂ ਖਰਚ ਚੁੱਕੇ ਹੋ।
ਹਾਂਜੀ।
ਤੇ ਫੇਰ ਵੀ ਕੀ ਡਾਕਟਰ ਕਹਿ ਰਹੇ ਸੀਗੇ ਵੀ ਕੀ ਪੋਜੀਸ਼ਨ ਰਹਿ ਗਈ ਤੁਹਾਡੀ?
ਪੋਜੀਸ਼ਨ ਕਹਿੰਦੇ ਫਰਕ ਪੈ ਜਾਏਗਾ, ਜਿਹਦੇ ਕੋਲ ਜਾਂਦੇ ਉਹੀ ਕਹਿੰਦਾ ਫਰਕ ਪੈ ਜਾਊਗਾ, ਪੈ ਜਾਊਗਾ, ਪਰ ਫਰਕ ਪਿਆ ਨਹੀਂ ਕੋਈ ਵੀ।
ਪਿਆ ਨਹੀਂ।
ਹਾਂਜੀ।
ਤੇ ਵੀਲ ਚੇਅਰ ਤੇ ਮੰਜੇ ਤੋਂ ਇਲਾਵਾ ਹੋਰ ਤੇ ਕਿ ਤੁਹਾਡਾ ਕੋਈ ਤੁਰਨ 'ਚ ਕੋਈ ਇੱਦਾਂ ਦੀ?
ਨਹੀਂ ਨਹੀਂ, ਬਿਲਕੁਲ ਨਹੀਂ, ਮੈਂ ਸਿਰਫ ਮੰਜੇ 'ਤੇ ਜਾਂ ਵੀਲ ਚੇਅਰ 'ਤੇ ਬਸ ਇੱਥੇ ਹੀ।
ਤੇ ਤੁਹਾਨੂੰ ਕੌਣ ਸੰਭਾਲਦਾ? ਟਾਇਲਟ ਬਾਥਰੂਮ ਹੈ ਜਾਣਾ, ਇਹ ਕਿੱਦਾਂ ਤੁਸੀਂ ਉਹ ਕਰਦੇ ਹੋ?
ਇਹ ਕੁਰਸੀ ਵੱਡੀ ਹੋਈ ਹੈ, ਕੁਰਸੀ 'ਤੇ ਹੀ ਬਹਿ ਜੀਦਾ ਵਾ। ਪਹਿਲਾਂ ਘਰ ਦੇ ਚੁੱਕ ਕੇ ਬਿਠਾਉਂਦੇ ਸੀ, ਹੁਣ ਮੈਂ ਆਪਣੇ ਆਪ ਬੈਠ ਜਾਂਦਾ ਵਾ। ਮੇਰੀ ਘਰ ਵਾਲੀ ਆ ਜਾਂ ਬੇਟਾ ਆ, ਉਹੀ ਸੰਭਾਲਦੇ ਆ ਮੈਨੂੰ।
ਕੀ ਕੰਮ ਕੀ ਕਰਦੇ ਹੋ ਵੈਸੇ ਤੁਸੀਂ?
ਮੈਂ ਟਰੱਕ ਡਰਾਈਵਰ ਹਾਂ।
ਟਰੱਕ ਡਰਾਈਵਰ ਆ।
ਹਾਂਜੀ।
ਪੰਜ ਸਾਲ ਪਹਿਲਾਂ ਉਹ ਕਿਵੇਂ ਪ੍ਰੋਬਲਮ ਆ ਆ ਕਿੱਦਾਂ ਸੀ? ਕੋਈ ਬੁਖਾਰ ਚੜਿਆ ਸੀ, ਕੋਈ ਹੋਰ ਪ੍ਰੋਬਲਮ, ਕਿਵੇਂ ਆਈ ਸੀ ਪ੍ਰੋਬਲਮ ਇਹ?
ਨਹੀਂ, ਇਹ ਆਸਤੇ ਆਸਤੇ ਪਹਿਲਾਂ ਲੱਤਾਂ ਕਮਜ਼ੋਰ ਹੋ ਗਈਆਂ ਸੀਗੀਆਂ, ਫਿਰ ਲੱਕ 'ਚ ਦਰਦ ਰਹਿੰਦੀ ਸੀ ਬਹੁਤ ਜ਼ਿਆਦਾ, ਫਿਰ ਲੈਟਰਿੰਗ ਆਉਣੀ ਜਿੱਦਾਂ ਰੁਕ ਗਈ, ਬੰਦ ਹੋ ਗਈ। ਇਲਾਜ ਮੈਂ ਕਰਵਾਉਂਦਾ ਰਿਹਾ ਕਈ ਜਗ੍ਹਾ, ਮੁਕੇਰੀਆਂ ਵੀ ਕਰਵਾਇਆ, ਗੁਰਦਾਸਪੁਰ, ਜੁਗਲ ਕਿਸ਼ੋਰ ਕੋਲ ਵੀ ਜਾਂਦੇ ਰਹੇ ਹਾਂ, ਕਈ ਜਗ੍ਹਾ ਜਾਂਦੇ ਰਹੇ ਹਾਂ ਅਸੀਂ, ਉਹ ਦਵਾਈਆਂ ਖਾਈ ਜਾਂਦੇ ਰਹੇ ਹਾਂ, ਲੇਕਿਨ ਨਹੀਂ ਹੋਇਆ ਇਲਾਜ।
ਕੋਈ ਸੱਟ ਸੁੱਟ ਤੇ ਨਹੀਂ ਲੱਗੀ ਸੀ ਪਹਿਲਾਂ?
ਨਹੀਂ, ਸੱਟ ਨਹੀਂ ਲੱਗੀ ਕੋਈ ਵੀ।
ਐਦਾਂ ਹੀ ਮਤਲਬ ਬਾਡੀ ਦੇ ਲੱਤਾਂ ਵੀਕ ਹੁੰਦੀਆਂ ਹੁੰਦੀਆਂ ਤੇ ਪੋਜੀਸ਼ਨ ਆ ਗਈ।
ਹਾਂਜੀ, ਹੁਣ ਪੀਜੀਆਈ ਗਏ ਸੀਗੇ, ਪੀਜੀਆਈ ਤੋਂ ਉਹਨਾਂ ਨੇ ਕੀਤਾ ਆ ਐਮ ਆਰ ਆਈ ਵਗੈਰਾ ਸਭ ਕੁਝ ਕਰਵਾਇਆ, ਉਹਦੇ ਵਿੱਚ ਕੁਛ ਨਹੀਂ ਆਉਂਦਾ।
ਹੂੰ।
ਉਹ ਕਹਿੰਦੇ ਤੇਰੀਆਂ ਨਸਾਂ ਜਿਹੜੀਆਂ ਨੇ ਉਹ ਵੀਕ ਹੋ ਗਈਆਂ ਨੇ, ਡੈੱਡ ਹੋ ਗਈਆਂ ਨੇ। ਹਾਂਜੀ।
ਤੇ ਇਹਨਾਂ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੱਥੇ ਕਾੜਾ ਪੀਣ ਆਉਂਦੇ ਨੇ ਲੋਕ? ਇੱਥੇ ਤਾਂ ਸਿਰਫ ਇਹ ਕਹਿੰਦੇ ਹਾਰਟ ਦੇ ਲੋਕ ਜ਼ਿਆਦਾ ਆਉਂਦੇ ਨੇ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਹੋਰ ਵੀ ਇਲਾਜ ਜਿਹੜੇ ਹੁੰਦੇ ਆ?
ਨਹੀਂ, ਮੈਂ ਐਡ ਵੇਖੀ ਸੀ ਇਹਨਾਂ ਦੀ, ਐਡ ਦੇ ਵਿੱਚ ਦੇਖਿਆ ਨਸਾਂ ਦੀ ਪ੍ਰੋਬਲਮ, ਮੈਂ ਇਹਨਾਂ ਨੂੰ ਫੋਨ ਕੀਤਾ ਸੀਗਾ, ਕਹਿੰਦਾ ਵੀ ਨਸਾਂ ਦੀ ਪ੍ਰੋਬਲਮ ਦਾ ਹੱਲ ਹੋ ਜਾਊਗਾ। ਹਾਂਜੀ, ਫਿਰ ਮੈਂ ਪੀਜੀਆਈ ਜਾਂਦਾ ਸੀ, ਮੈਂ ਕਿਹਾ ਚਲੋ ਇੱਕ ਵਾਰੀ ਇਹਨਾਂ ਕੋਲ ਪੀ ਕੇ ਵੀ ਦੇਖ ਦੇਖਦੇ ਆ ਕੀ ਸਿੱਟਾ ਨਿਕਲਦਾ ਆ। ਮੈਂ ਇੱਕ ਵਾਰੀ ਪੀਤਾ, ਥੋੜ੍ਹੀ ਜਿਹੀ ਮੈਨੂੰ ਲੱਗਾ ਫਰਕ, ਜਿੱਦਾਂ ਹੁਣ ਦੂਜੀ ਵਾਰੀ ਵੀ ਥੋੜ੍ਹਾ ਦਸ ਪੰਦਰਾਂ ਪਰਸੈਂਟ ਹੈਗਾ ਫਰਕ ਥੋੜ੍ਹਾ ਜਿਹਾ ਮੈਨੂੰ। ਹੁਣ ਤੀਜੀ ਵਾਰੀ ਅਸੀਂ ਆਏ ਹਾਂ ਇੱਥੇ।
ਤੇ ਜਦੋਂ ਤੁਸੀਂ ਪਹਿਲੀ ਦੋ ਵਾਰ ਪੀਤਾ ਤਾਂ ਤੁਸੀਂ ਦੱਸਦੇ ਹੋ ਤੁਹਾਡੇ ਕੋਲ ਪੇਟ 'ਚ ਪ੍ਰੋਬਲਮ, ਹਿੱਲ ਨਹੀਂ ਹੁੰਦਾ ਸੀ, ਤੁਰ ਨਹੀਂ ਹੁੰਦਾ ਸੀ, ਬਲੱਡ ਸਰਕੂਲੇਸ਼ਨ ਬੰਦ ਸੀ। ਹੁਣ ਪੀਣ ਦੇ ਨਾਲ ਕੀ ਤੁਹਾਨੂੰ ਲੱਗਦਾ ਵੀ ਮੈਨੂੰ ਠੀਕ ਕੀ ਮਹਿਸੂਸ ਹੋ ਰਿਹਾ ਵੀ ਮੈਂ ਮੈਂ ਠੀਕ ਹੁੰਦਾ ਜਾ ਰਿਹਾ?
ਮੈਨੂੰ ਭਾਜੀ ਇੰਨੀ ਕਮਜ਼ੋਰੀ ਹੋ ਗਈ ਸੀ, ਮੈਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹਦਾ ਸੀਗਾ, ਮੈਂ ਖੂਨ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ। ਮੈਂ ਅੰਗਰੇਜ਼ੀ ਦਵਾਈਆਂ ਖਾ ਖਾ ਕੇ, ਟੀਕੇ ਲਵਾ ਲਵਾ ਕੇ, ਮਤਲਬ ਕਿ ਗਲੂਕੋਜ਼ ਲੱਗਾ ਰਹਿੰਦਾ ਸੀ ਮੈਨੂੰ। ਤੇ ਹੁਣ ਜਿੱਦਣ ਦਾ ਮੈਂ ਕਾੜਾ ਪੀਤਾ ਨਾ, ਮੈਨੂੰ ਬੁਖਾਰ ਨਹੀਂ ਚੜ੍ਹਿਆ ਦੁਬਾਰਾ। ਜਿੱਦਾਂ ਲੈਟਰਿੰਗ ਦਾ ਵੀ ਪਤਾ ਲੱਗਦਾ ਵੀ ਹੁਣ ਜਿੱਦਾਂ ਪਤਾ ਲੱਗਦਾ ਸਰੀਰ ਨੂੰ ਥੋੜ੍ਹਾ ਜਿਹਾ।
ਮਤਲਬ ਕਹਿਣ ਦਾ ਭਾਵ ਵੀ ਤੁਹਾਨੂੰ ਪਹਿਲਾਂ ਲੈਟਰਿੰਗ ਯੂਰਿਨ ਦਾ ਪਤਾ ਨਹੀਂ ਲੱਗਦਾ ਸੀ, ਕਾੜਾ ਪੀਣ ਤੋਂ ਬਾਅਦ ਹੁਣ ਪਤਾ ਲੱਗਣ ਲੱਗ ਪਿਆ ਵੀ ਮੈਨੂੰ ਲੈਟਰਿੰਗ ਆ ਰਹੀ ਹੈ, ਮੈਨੂੰ ਯੂਰਿਨ ਆ ਰਹੀ ਹੈ।
ਹਾਂਜੀ ਹਾਂਜੀ, ਪਤਾ ਲੱਗਦਾ ਅੱਗੇ ਨਾਲੋਂ ਥੋੜ੍ਹਾ ਪਤਾ ਲੱਗਦਾ ਆ। ਉਹ ਜ਼ਿਆਦਾ ਤਾਂ ਨਹੀਂ, ਦਸ ਪੰਦਰਾਂ ਪਰਸੈਂਟ ਫਰਕ ਹੈਗਾ ਅੱਗੇ ਨਾਲੋਂ।
ਸੋ ਆ ਜਿਹੜਾ ਤੁਸੀਂ ਲਿਫਾਫਾ ਦੇਖ ਸਕਦੇ ਹੋ, bawaclinic ਵੈਦ ਐਚ ਐਸ ਬਾਵਾ ਕਾੜੇ ਵਾਲੇ, ਇਹ ਲਿਫਾਫਾ ਜਿਹੜਾ ਆ ਇਹਦੇ ਵਿੱਚ ਮੈਡੀਸਨ ਹੈ। ਇਹ ਮੈਡੀਸਨ ਜਿਹੜੀ ਗਰੀਸ ਜਾਣੀ ਹੈ ਕਿ ਉਹ ਪੇਸ਼ੈਂਟ ਕੋਲ, ਜਿਹੜਾ ਪੇਸ਼ੈਂਟ ਦੇ ਮੈਂ ਦੱਸਣ 'ਚ ਵੀ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਗਿਆਰਾਂ ਸਟੰਟ ਪੈ ਚੁੱਕੇ ਨੇ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਨਹੀਂ, ਛੇ ਨਹੀਂ, ਦਸ ਨਹੀਂ, ਗਿਆਰਾਂ ਸਟੰਟ। ਕਹਿ ਦੇਣਾ ਬੜਾ ਸੌਖਾ ਹੈ ਕਿ ਗਿਆਰਾਂ ਸਟੰਟ ਉਹ ਕਿੱਦਾਂ ਪਏ, ਕਿਹੜੀਆਂ ਨਾੜਾਂ 'ਚ ਪਏ, ਕਿੱਥੇ ਪਏ, ਇਹ ਵੀ ਸੋਚਣ ਵਾਲੀ ਗੱਲ ਹੈ। ਪਰ ਉਹ ਗਿਆਰਾਂ ਸਟੰਟ ਵਾਲਾ ਪੇਸ਼ੈਂਟ ਵੀ ਜਿਹੜਾ ਆ ਭਾਵੇਂ ਅੱਜ ਗਰੀਸ 'ਚ ਬੈਠਾ ਆ, ਪਰ ਉਹਦੀ ਦਵਾਈ ਜਿਹੜੀ ਆ ਇੱਥੋਂ ਜਾ ਰਹੀ ਆ। ਦਸੂਹੇ ਤੇ ਆਪਾਂ ਖੜ੍ਹੇ ਹਾਂ ਤੇ ਦਸੂਹੇ ਤੋਂ ਇਹ ਜਿਹੜੇ ਆ ਭਾਈ ਸਾਹਿਬ ਦਵਾਈ ਲੈ ਕੇ ਚੱਲੇ ਜਿਨ੍ਹਾਂ ਨੇ ਉਹਨਾਂ ਨੂੰ ਭੇਜਣੀ ਹੈ। ਸੋ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਉਹਦੀ ਕੀ ਪੋਜੀਸ਼ਨ ਸੀ, ਇਹਨਾਂ ਦੇ ਕੀ ਲੱਗਦੇ ਆ ਉਹ। ਭਾਜੀ, ਜਿਸ ਸ਼ਖਸ ਕੋਲ ਇਹ ਦਵਾਈ ਜਾਣੀ ਆ ਉਹ ਤੁਹਾਡੇ ਕੀ ਲੱਗਦੇ, ਤੁਹਾਡਾ ਰਿਸ਼ਤੇਦਾਰ ਹੈ, ਬ੍ਰਦਰ ਹੈ, ਕੌਣ ਹੈ?
ਮੇਰੇ ਫਰੈਂਡ ਆ ਜੀ।
ਫਰੈਂਡ ਹੈ।
ਹਾਂਜੀ।
ਅੱਛਾ, ਤੇ ਕੀ ਪ੍ਰੋਬਲਮ ਆਈ ਸੀ ਤੇ ਕਦੋਂ ਤੁਹਾਨੂੰ ਉਹਨਾਂ ਨੇ ਸੁਨੇਹਾ ਦਿੱਤਾ ਕਿ ਮੈਨੂੰ ਇਹ ਪ੍ਰੋਬਲਮ ਆਈ ਹੈ?
ਪ੍ਰੋਬਲਮ ਤਾਂ ਬਹੁਤ ਚਿਰ ਦੀ ਸੀਗੀ, ਪਰ ਮਹਿਸੂਸ ਨਹੀਂ ਸੀ ਹੋ ਰਹੀ।
ਓਕੇ।
ਉਹਨਾਂ ਨੂੰ ਕੋਈ ਮਾੜੀ ਜਿਹੀ ਮਾੜੀ ਮੋਟੀ ਕੋਈ ਤਕਲੀਫ ਹੋਈ, ਫਿਰ ਉਹਨੇ ਆਪਣਾ ਟੈਸਟ ਕੋ ਵਗੈਰਾ ਕਰਵਾਏ। ਟੈਸਟ ਕਰਵਾਉਣ ਦੇ ਬਾਵਜੂਦ ਫਿਰ ਡਾਕਟਰਾਂ ਨੇ ਦੱਸਿਆ ਵੀ ਤੁਹਾਡੀ ਬਲੋਕੇਜ ਹੈ ਬਹੁਤ ਆ ਆ ਰਹੀ ਹੈ। ਤੇ ਜਦ ਡਾਕਟਰ ਕੋ ਗਏ, ਉਹਨੇ ਫਸਟ ਟਾਈਮ ਅੱਠ ਸਟੰਟ ਇੱਕ ਵਾਰੀ ਪਾਏ।
ਮਤਲਬ ਇੱਕ ਵਾਰ ਦੇ ਵਿੱਚ ਇਕੱਠੇ ਅੱਠ ਸਟੰਟ?
ਹਾਂਜੀ, ਅੱਠ ਸਟੰਟ ਪਾਏ ਇੱਕ ਵਾਰੀ। ਫਿਰ ਦੁਬਾਰਾ ਇੱਕ ਸਾਲ ਬਾਅਦ ਫਿਰ ਚੈੱਕਅਪ ਹੋਇਆ ਉਹਨਾਂ ਦਾ। ਇੱਕ ਇੱਕ ਸਾਲ ਬਾਅਦ ਫਿਰ ਉਹਨਾਂ ਦੇ ਤਿੰਨ ਸਟੰਟ ਦੁਬਾਰਾ ਫਿਰ ਪਏ।
ਓਕੇ।
ਹਾਂਜੀ।
ਤੇ ਜਦੋਂ ਗਿਆਰਾਂ ਸਟੰਟ ਪੈ ਜਾਣੇ, ਵੱਡੀ ਵੱਡੀ ਗੱਲ ਹੈ। ਤੇ ਇਹ ਸਾਰਾ ਗਰੀਸ ਦੇ ਵਿੱਚ ਹੀ ਪਾਇਆ, ਉੱਥੇ ਦੇ ਡਾਕਟਰਾਂ ਨੇ ਇਲਾਜ ਕੀਤਾ ਉਹਨਾਂ ਦਾ?
ਉੱਥੇ ਦੇ ਡਾਕਟਰਾਂ ਨੇ।
ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਇਹ ਵੀ ਕਾੜੇ ਵਾਲੇ ਬਾਬਾ ਜੀ ਬਾਰੇ ਕਿੱਦਾਂ ਪਤਾ ਲੱਗਾ ਕਿ ਉਹ ਪੀਂਦੇ, ਕਿਉਂਕਿ ਗਿਆਰਾਂ ਤੋਂ ਪਤਾ ਹੁਣ ਤਾਂ ਬਾਡੀ ਦਾ ਕਹਿੰਦੇ ਐਂਡ ਹੀ ਹੋ ਜਾਂਦਾ, ਇਸ ਤੋਂ ਬਾਅਦ ਜਿਹੜਾ ਆ ਬਾਈਪਾਸ ਜਾਂ ਫਿਰ ਹਾਰਟ ਦੀ ਜਿਹੜੀ ਦੁਆ ਕਰਦੇ ਹੋ, ਇਹ ਕਿੱਦਾਂ ਉਹਨਾਂ ਨੂੰ ਪਤਾ ਲੱਗਾ ਕਿ ਕੋਈ ਇਦਾਂ ਦਾ ਹੈ ਬਾਬਾ ਜਿਹੜੇ ਕਾੜਾ ਬਣਾਉਂਦਾ ਹੈ ਤੇ ਉਹ ਤੇ ਕਾੜਾ ਬਣਾਉਣੇ ਤੁਹਾਨੂੰ ਉਹਨਾਂ ਨੇ ਕਿਵੇਂ ਟਾਈ ਅਪ ਕੀਤਾ ਫਿਰ?
ਉਹਨਾਂ ਦੇ ਕੋਈ ਫਰੈਂਡ ਗਾਹਾਂ ਸੀਗੇ, ਉਹਨਾਂ ਦੇ ਫਾਦਰ ਸਾਹਿਬ ਇੱਥੋਂ ਕਾੜਾ ਪੀਣ ਜਾਂਦੇ ਆ ਦੂਏ ਤੋਂ, ਜਲੰਧਰ ਤੋਂ। ਉਹਨਾਂ ਨੇ ਉਹਨਾਂ ਨੂੰ ਐਡਰੈਸ ਦਿੱਤਾ ਤੇ ਦੁਬਾਰਾ ਫਿਰ ਉਹਨਾਂ ਨੇ ਮੈਨੂੰ ਫੋਨ ਲਗਾਇਆ ਕਿ ਤੁਸੀਂ ਉੱਥੇ ਜਾ ਕੇ ਮੇਰੇ ਵਾਸਤੇ ਦਵਾਈ ਜਾਂ ਡਾਕਟਰ ਸਾਹਿਬ ਨਾਲ ਗੱਲ ਕਰਾ ਕੇ ਤਾਂ ਦਵਾਈ ਲਿਆ ਕੇ ਦਿਓ ਮੈਨੂੰ।
ਤੇ ਇਸ ਕਰਕੇ
ਤੇ ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਜਾਂ ਫਿਰ ਉੱਥੋਂ ਰਿਪੋਰਟਾਂ ਵੀ ਮੰਗਾਈਆਂ ਗਈਆਂ ਵੀ ਰਿਪੋਰਟਾਂ ਸਰ?
ਰਿਪੋਰਟਾਂ ਵੀ ਰਿਪੋਰਟਾਂ ਵੀ ਮੰਗਾਈਆਂ ਗਈਆਂ, ਰਿਪੋਰਟਾਂ ਨਹੀਂ ਦੇਖੀਆਂ ਫੋਨ ਤੇ, ਤੇ ਉਹਨਾਂ ਤੋਂ ਰਿਪੋਰਟਾਂ ਦੇਖ ਕੇ ਫਿਰ ਦਵਾਈ ਦਿੱਤੀ ਉਹਨੇ।
ਤੇ ਜਦੋਂ ਤੁਸੀਂ ਪਹਿਲੀ ਵਾਰੀ ਅ, ਕਾੜਾ ਭੇਜਿਆ, ਜਦੋਂ ਤੁਸੀਂ ਅ, ਜਦੋਂ ਸ- ਉਹਦੇ ਗਿਆਰਾਂ ਸਟੰਟ ਪੈਣ ਤੋਂ ਬਾਅਦ, ਤੇ ਉਹ ਤੋਂ ਕਾੜਾ ਪੀਣ ਤੋਂ ਬਾਅਦ ਉਹਨਾਂ ਨੂੰ ਕਿੰਨੀ ਕੁ ਰਾਹਤ ਮਿਲਦੀ ਰਹੀ ਜਿਹੜਾ?
ਪਹਿਲੀ ਵਾਰੀ ਭੇਜ ਰਹੇ ਹਾਂ।
ਅੱਛਾ, ਪਹਿਲੀ ਵਾਰ ਭੇਜਣਾ।
ਪਹਿਲੀ ਵਾਰੀ ਭੇਜਣਾ ਜੀ।
ਅੱਛਾ।
ਹਾਂਜੀ।
ਤੇ ਮਤਲਬ ਉਹਨਾਂ ਨੂੰ ਦੋਸਤ ਦੇ ਉੱਤੇ ਉਹਨਾਂ ਪਤਾ ਲੱਗਾ ਸੀ ਵੀ ਮੇਰੇ ਫਾਦਰ ਜਿਹੜਾ ਉਹਨਾਂ ਦੇ ਦੋਸਤ ਦੇ ਫਾਦਰ ਆ, ਉਹਨਾਂ ਦਾ ਇਲਾਜ ਕਰਾ ਰਹੇ ਆ, ਇੱਕ ਵਿਸ਼ਵਾਸ ਲੈ ਕੇ ਉਹਨਾਂ ਨੇ ਕਾੜਾ ਵੀ ਜਿਹੜਾ ਭੇਜਿਆ।
ਹਾਂਜੀ ਹਾਂਜੀ, ਵਿਸ਼ਵਾਸ ਕਰ, ਹਾਂਜੀ ਹਾਂਜੀ।
ਤੁਸੀਂ ਭੇਜ ਰਹੇ ਹੋ ਹਨਾ? ਕੀ ਕਹਿਣਾ ਚਾਹੁੰਦੇ ਹੋਰ ਜਿਹੜੇ ਲੋਕ ਏਦਾਂ ਵਿਦੇਸ਼ਾਂ 'ਚ ਬੈਠੇ ਨੇ, ਬ- ਇਲਾਜ ਨਹੀਂ ਕਰਾ ਸਕਦੇ, ਮਹਿੰਗੀਆਂ ਦਵਾਈਆਂ ਖਾ ਰਹੇ ਆ, ਇਹ ਦੇਸੀ ਚੀਜ਼ਾਂ ਨੇ, ਇਹਨਾਂ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਹੁਣ ਜਿਸ ਬੰਦੇ ਨੂੰ ਪ੍ਰੋਬਲਮ ਨੂੰ ਤਾਂ ਖਾਣੀ ਚਾਹੀਦੀ ਹੈ, ਜਿੱਦਾਂ ਵੀ ਜੇ ਕਿਸੇ ਨੂੰ ਨਹੀਂ ਪ੍ਰੋਬਲਮ ਤੋਂ ਕੋਈ ਸੋਲਵ ਹੋ ਰਹੀ ਉਹਦੀ, ਉਹਨੂੰ ਸੰਪਰਕ ਕਰਨਾ ਚਾਹੀਦਾ ਇਹਨਾਂ ਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਾੜਾ ਇਸ ਵੇਲੇ ਜਿਹੜਾ ਤਿਆਰ ਹੋ ਰਿਹਾ ਵਾ ਔਰ ਜੜੀ ਬੂਟੀਆਂ ਜਿਹੜੀਆਂ ਕਿ ਆਪਾਂ ਕਹਿੰਦੇ ਆ ਆਮ ਵਿਸਰਦੇ ਜਾਂਦੇ ਆ, ਜਿਵੇਂ ਪੁਰਾਣੇ ਸਮੇਂ ਦੀ ਵੀ ਗੱਲ ਕਰਦੇ ਸੀ ਕਿ ਜੜੀ ਬੂਟੀਆਂ ਹੀ ਜਿਹੜਾ ਇਲਾਜ ਸੀ, ਬਜ਼ੁਰਗ ਜਿਹੜੇ ਲੰਬੀਆਂ ਉਮਰਾਂ ਭੋਗਦੇ ਸੀ, ਇਲਾਜ ਜਿਹੜਾ ਸਿਰਫ ਤੇ ਸਿਰਫ ਜੜੀਆਂ ਬੂਟੀਆਂ ਦਿੰਦੇ ਸੀ, ਕੋਈ ਐਲੋਪੈਥੀ ਨਹੀਂ ਹੁੰਦੀ ਸੀ, ਆਯੁਰਵੈਦਿਕ ਨਾਲ ਹੀ ਚੱਲਦਾ ਸੀ। ਸੋ ਸਾਡੇ ਨਾਲ ਐਚ ਐਸ ਬਾਬਾ ਜੀ। ਬਾਬਾ ਜੀ, ਜਦੋਂ ਦੇਖਦੇ ਆ ਮੇਲਾ ਹੀ ਦੇਖਦੇ ਆ, ਹਰ ਵਾਰੀ ਜਦੋਂ ਆਉਂਦੇ ਆ ਮੇਲਾ ਹੀ ਲੱਗਾ ਹੁੰਦਾ ਆ, ਕੀ ਵਜ੍ਹਾ ਰਹਿੰਦੀ ਹੈ, ਕਿਉਂ ਜਿਹੜਾ ਆ ਇਹ ਤੁਹਾਡਾ ਆਯੁਰਵੈਦਿਕ ਦਾ ਕਾੜਾ ਜਿਹੜਾ ਆ ਲੋਕਾਂ ਦੇ ਲਈ ਇੱਕ ਵਰਦਾਨ ਸਾਬਤ ਹੋ ਰਿਹਾ? ਕੀ ਇਹਦੇ ਵਿੱਚ ਖਾਸ ਜਿਹੜੀ ਹੈ ਲੋਕਾਂ ਦੇ ਵਿੱਚ ਤੁਹਾਡੇ ਲਈ ਪ੍ਰਤੀ ਪਿਆਰ ਬਣ ਗਿਆ, ਸਤਿਕਾਰ ਬਣ ਗਿਆ ਤੇ ਲੋਕ ਠੀਕ ਹੋ ਰਹੇ ਨੇ, ਕੀ ਵਜ੍ਹਾ ਹੈ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ Punjab Nation Tv ਦਾ ਬੜਾ ਧੰਨਵਾਦੀ ਹਾਂ। ਬਾਕੀ ਇਹ ਆ ਵੀ ਦੇਖੋ, ਜਦੋਂ ਆਪਾਂ ਲੋਕ ਠੀਕ ਹੁੰਦੇ ਆ, ਰਿਜ਼ਲਟ ਆਉਂਦਾ ਹੈ ਨਾ, ਤਾਂ ਨੈਚੁਰਲੀ ਗੱਲ ਆ ਲੋਕਾਂ ਨੇ ਉੱਥੇ ਜਾਣਾ ਹੀ ਜਾਣਾ। ਔਰ ਇਹਨੂੰ ਰੱਬ ਦੀ ਰਹਿਮਤ ਕਹਿ ਸਕਦੇ ਆਪਾਂ, ਹੈ ਨਾ। ਉਹ ਵੀ ਕਿਸੇ ਕਿਸੇ 'ਤੇ ਹੁੰਦੀ ਆ, ਉਹਦੇ 'ਚ ਸਾਡਾ ਨਾਮ ਸ਼ਾਮਲ ਹੋ ਗਿਆ, ਅਸੀਂ ਉਹਦੇ ਦਿਨ ਰਾਤ ਧੰਨਵਾਦੀ ਹਾਂ। ਅਸੀਂ ਵੀ ਨਹੀਂ ਸੀ ਸੋਚਿਆ ਯਾਰ ਵੀ ਕਦੇ ਹਾਰਟ ਦੇ ਮਰੀਜ਼ਾਂ ਦੀ ਇੰਨੀਆਂ ਲਾਈਨਾਂ ਲੱਗਣਗੀਆਂ। ਪੂਰੇ ਵਰਲਡ ਆਫ ਹਿਸਟਰੀ 'ਚ ਰਿਕਾਰਡ ਆ ਵੀ ਹਾਰਟ ਦੇ ਮਰੀਜ਼ ਇੰਨੇ ਠੀਕ ਹੋ ਰਹੇ ਆ ਆਪਣੇ ਕੋਲ। ਮਾਨਸਾ ਵੀ ਇੰਨਾ ਹੀ ਰਸ਼ ਆ, ਕੁਰੂਕਸ਼ੇਤਰ ਵੀ ਇੰਨਾ ਹੀ ਰਸ਼ ਆ, ਲੁਧਿਆਣੇ ਸਭ ਤੋਂ ਵੱਧ ਰਸ਼ ਆ, ਹੈ ਨਾ। ਔਰ ਠੀਕ ਵੀ ਹੋ ਰਹੇ ਨੇ। ਔਰ ਅਸੀਂ ਲੋਕਾਂ ਨੂੰ ਪੁਰਾਣੇ ਕਲਚਰ ਨਾਲ ਜੋੜ ਰਹੇ ਹਾਂ, ਹੈ ਨਾ। ਜ਼ਿਆਦਾ ਬਿਮਾਰ ਹੋਣ ਦਾ ਰੀਜਨ ਹੀ ਇਹ ਬਣਿਆ ਕਿ ਹਰ ਚੀਜ਼ ਕੈਮੀਕਲ ਯੁਕਤ ਆ ਗਈ। ਜਿਹੜਾ ਆਪਣਾ fast food, junk food, dry fruit ਆ ਗਿਆ, ਜਿਹੜਾ ਹੁਣ ਦਾ ਕਲਚਰ ਆ ਗਿਆ, ਲੋਕਾਂ ਨੂੰ ਇੱਕ ਆਸਾਨ ਸ- ਸਾਧਨ ਲੱਭ ਗਿਆ। ਅੱਗੇ ਤਾਂ ਲੋਕ ਲੈਣ ਜਾਂਦੇ ਸੀ, ਹੁਣ ਤਾਂ ਘਰੇ ਹੀ ਦੇਣ ਆ ਗਏ, ਸਮਝ ਗਏ। ਉਹ ਬਿਮਾਰੀਆਂ ਦਾ ਘਰ ਆ। ਹੁਣ ਜਿਹੜੀ ਤੀਹ ਤੀਹ ਚਾਲੀ ਚਾਲੀ ਰੁਪਏ ਕਿੱਲੋ ਦੀ ਕਰੀਮ ਆ, ਨੌ ਨੌ ਮਣ ਪਾਈ ਜਾਂਦੇ ਨੇ ਬਰਗਰਾਂ ਪੀਜ਼ਿਆਂ 'ਤੇ ਮੱਖਣ। ਤੁਸੀਂ ਦੇਖੋ ਵੀ ਸੱਤਰ ਰੁਪਈਏ ਕਿੱਲੋ ਦੁੱਧ ਆ, ਐਡੀ ਕੁ ਟਿੱਕੀ ਪਤਾ ਨਹੀਂ ਕਿੰਨੇ ਵੀਹ ਪੱਚੀ ਰੁਪਏ ਦੀ ਟਿੱਕੀ ਦੇਈ ਜਾਂਦੇ ਨੇ। ਉਹ ਨੈਚੁਰਲੀ ਮੱਖਣ ਥੋੜ੍ਹੀ ਹੈਗਾ, ਉਹ ਕੈਮੀਕਲ ਯੁਕਤ ਹੀ ਆ ਸਾਰਾ ਕੁਛ। ਉਹ ਬਿਮਾਰੀਆਂ ਦਾ ਘਰ ਬਣਦਾ ਅਤੇ ਹਾਰਟ ਦੇ ਮਰੀਜ਼ ਬਣਨੇ ਹੀ ਬਣਨੇ ਆ ਜੀ। ਇਹ ਇਕੱਲੇ ਇਹ ਨਹੀਂ ਹੈਗਾ ਵੀ ਇੱਥੇ ਹਾਰਟ ਦੇ ਮਰੀਜ਼ ਨੇ, ਚਲੋ ਆਪਣੇ ਕੋਲੇ ਹਾਰਟ ਦੇ ਮਰੀਜ਼ ਨੇ, ਜਿੱਥੇ ਕਿਤੇ ਲੀਵਰ ਦਾ ਇਲਾਜ ਹੋਊਗਾ ਉੱਥੇ ਲੀਵਰ ਵਾਲੇ ਪਹੁੰਚੇ ਹੋਣਗੇ,
ਜੀ ਜੀ ਜੀ।
ਹੈ ਨਾ। ਹੋਸਪਿਟਲਾਂ ਦੇ ਹੋਸਪਿਟਲ ਭਰੇ ਪਏ ਨੇ ਔਰ ਮੈਨੂੰ ਲੱਗਦਾ ਵੀ ਦਸ ਤੋਂ ਪੰਦਰਾਂ ਪਰਸੈਂਟ ਲੋਕ ਹਾਰਟ ਦੇ ਮਰੀਜ਼ ਹੋ ਗਏ।
ਤੇ ਬਾਬਾ ਜੀ, ਗੱਲ ਕਰੀਏ ਹਾਰਟ ਦੀ ਗੱਲ ਕਰੀਏ, ਤੁਸੀਂ ਜਿਵੇਂ ਦੱਸੇ ਖਾਣਾ ਪਾਣੀ ਸਾਡਾ, ਅਸੀਂ ਮਾਡਰਨ 'ਚ ਆ ਗਏ ਹਾਂ, ਸਾਡਾ ਖਾਣਾ ਪੁਰਾਤਨ ਭੁੱਲ ਗਏ ਹਾਂ, ਅਸੀਂ ਬਰਗਰ ਪੀਜ਼ਿਆਂ 'ਤੇ ਲੱਗ ਗਏ ਹਾਂ, ਪੁਰਾਣੀ ਖੇ- ਖੁਰਾਕਾਂ ਭੁੱਲ ਗਏ ਹਾਂ। ਇਹ ਜਿਹੜੇ ਰੋਗ ਹਾਰਟ ਦਾ ਇਕੱਲਾ ਖਾਣੇ ਦੇ ਨਾਲ ਲਾ- ਹੁੰਦਾ ਜਾਂ ਕੋਈ ਹੋਰ ਉਹਦੀ ਪ੍ਰੋਬਲਮ ਵੀ ਆਉਂਦੀ ਕਿ ਇਹਨਾਂ ਵਜ੍ਹਾ ਕਰਕੇ ਵੀ ਜਿਹੜੇ
ਇਹ ਜਿਹੜਾ ਰੋਗ ਆ ਨਾ, ਇਹ ਨਹੀਂ ਹੈਗਾ ਵੀ ਅੱਜ ਸ਼ੁਰੂ ਹੋਇਆ ਛੇ ਮਹੀਨੇ 'ਚ ਹੋ ਜਾਊਗਾ। ਇਹ ਆਦਮੀ ਦੇ ਮੇਰੇ ਹਿਸਾਬ ਨਾਲ ਇੱਕ ਇੱਕ ਦੋ ਦੋ ਪਰਸੈਂਟ ਵੱਧਦਾ ਗਾ। ਜਿਵੇਂ ਹੁਣ ਤੀਹ ਚਾਲੀ ਸਾਲ ਦੀ ਉਮਰ ਦੇ ਵਿੱਚ ਸ਼ੁਰੂ ਹੋਇਆ, ਦੋ ਪਰਸੈਂਟ ਹੋਇਆ, ਚਾਰ ਹੋਇਆ, ਛੇ ਹੋਇਆ, ਅੱਠ ਹੋਇਆ। ਉਹ ਘੱਟ ਦੇ ਵਿੱਚ ਬੰਦੇ ਨੂੰ ਪਤਾ ਨਹੀਂ ਚੱਲਦਾ। ਉਹ ਉਦੋਂ ਹੀ ਪਤਾ ਲੱਗਦਾ ਵੀ ਜਦੋਂ ਤਿੰਨੇ ਨਾੜਾਂ ਅੱਧ ਤੋਂ ਜ਼ਿਆਦਾ ਫੁੱਲ ਜਾਂਦੀਆਂ ਨੇ, ਤੁਰਦਿਆਂ ਨੂੰ ਸਾਹ ਚੜ੍ਹਨ ਲੱਗ ਜਾਂਦਾ। ਫਿਰ ਬੰਦਾ ਜਾਂਦਾ ਵੀ ਯਾਰ ਮੈਨੂੰ ਤੁਰਨ 'ਤੇ ਹੀ ਸਾਹ ਚੜ੍ਹਨ ਲੱਗ ਗਿਆ, ਬੈਠਣ 'ਤੇ ਹੀ ਸਾਹ ਚੜ੍ਹਨ ਲੱਗ ਗਿਆ। ਫਿਰ ਜਾ ਕੇ ਕਲੀਅਰ ਹੁੰਦਾ ਵੀ ਮੈਂ ਹਾਰਟ ਦਾ ਮਰੀਜ਼ ਬਣ ਗਿਆ। ਪਹਿਲਾਂ ਨਹੀਂ ਪਤਾ ਲੱਗਦਾ।
ਨਹੀਂ, ਕਈ ਪੇਸ਼ੈਂਟ ਇਦਾਂ ਦੇ ਵੀ ਹੁੰਦੇ ਹਾਰਟ ਦੀ ਪ੍ਰੋਬਲਮ ਹੁੰਦੀ ਲੇਕਿਨ ਬੀਪੀ ਦੀ ਵੀ, ਸ਼ੂਗਰ ਦੀ, ਉਹ ਡਰਦੇ ਰਹਿੰਦੇ ਕਿ ਜੇ ਮੈਂ ਖਾ ਲਿਆ ਤਾਂ ਮੇਰਾ ਬੀਪੀ ਵੱਧ ਜਾਣਾ, ਜੇ ਮੈਂ ਦਵਾਈ ਪੀ ਲਿਆ ਤਾਂ ਮੇਰਾ ਸ਼ੂਗਰ ਵੱਧ ਜਾਣੀ ਜਾਂ ਘੱਟ ਜਾਣੀ ਆ। ਕਿਆ ਜਿਹੜੇ ਇਦਾਂ ਦੇ ਪੇਸ਼ੈਂਟ ਨੇ, ਕਿਆ ਉਹਦੇ ਲਈ ਕਾੜਾ ਸੂਟੇਬਲ ਹੈ ਇਹ?
ਬਿਲਕੁਲ, ਉਹਨਾਂ ਲਈ ਹਰੇ ਦੇਖੋ ਕੁਛ ਬਿਮਾਰੀਆਂ ਐਸੀਆਂ ਨੇ ਜਿਨ੍ਹਾਂ ਨੂੰ ਨਹੀਂ ਵੀ ਕਾੜਾ ਪਿਲਾਉਂਦੇ, ਦਵਾਈ ਲਈ ਜਾਂਦੇ ਆ, ਜਾਈ ਜਾਂਦੇ ਆਗੇ। ਹਰ ਉਹਨੂੰ ਹੀ ਰੋਕਿਆ ਜਾਂਦਾ ਜਿਹਦੇ ਲਈ ਕਾੜਾ ਚਾਹੀਦਾ, ਜਿਹਦੇ ਲਈ ਜ਼ਰੂਰੀ ਹੈ। ਠੀਕ ਹੈ। ਹੁਣ ਜਿੰਮ ਵਾਲੇ ਬੱਚੇ ਆ, ਜਿੰਮ ਵਾਲੇ ਬੱਚੇ ਕਿਉਂ ਬਿਮਾਰ ਹੁੰਦੇ ਆ? ਗਿਰਦਾ ਆ ਜਿੰਮ ਕਰਦਾ ਕਰਦਾ ਬੱਚਾ, ਡਿੱਗਦਾ ਪਰ ਉੱਠਿਆ ਨਹੀਂ ਜਾਂਦਾ, ਹੈ ਨਾ। ਉਹ ਲੋੜ ਤੋਂ ਜ਼ਿਆਦਾ ਫੂਡ ਖਾ ਰਹੇ ਹੈਗੇ। ਉਹਨਾਂ ਦਾ ਕੈਸਟਰੋਲ ਵੀ ਵਧਿਆ ਹੁੰਦਾ ਗਾ, ਤਾਂ ਵੀ ਉਹ ਮੀਟ, ਆਂਡਾ, ਦੁੱਧ, ਦੇਸੀ ਘਿਓ ਦੱਬੀ ਜਾਂਦੇ ਆ, ਸਿਰਫ ਇੱਕ ਬਨਾਵਟੀ ਬਾਡੀ ਲਈ, ਦਿਖਾਵੇ ਲਈ, ਲੋਕਾਂ ਨੂੰ ਦਿਖਾਉਣ ਦੇ ਲਈ ਆਪਣੀ ਜਾਨ ਗਵਾ ਬਹਿੰਦੇ ਆ।
ਇਹ ਕਾੜਾ ਜਿਹੜਾ ਆ, ਇਹ ਇਕੱਲੇ ਹਾਰਟ ਤੋਂ ਇਲਾਵਾ ਹੋਰ ਕਿਹੜੀ ਕਿਹੜੀਆਂ ਬਿਮਾਰੀਆਂ ਲਈ ਜੇ ਸੂਟੇਬਲ ਹੈ? ਜੇ ਕਿਸੇ ਨੂੰ ਹੋਰ ਬਿਮਾਰੀਆਂ ਵੀ ਹੋਣ ਤੇ ਉਹਦਾ ਇਲਾਜ ਵੀ ਠੀਕ ਹੋ ਸਕਦਾ?
ਇਹਨੂੰ ਆਪਾਂ ਤ੍ਰਿਦੋਸ਼ ਕਾੜਾ ਬਣਾਇਆ ਸੀ, ਇੱਕ ਸੌ ਅਠਤਾਲੀ ਬਿਮਾਰੀਆਂ 'ਤੇ ਇਹ ਕੰਮ ਕਰਦਾ, ਜਿਹਦੇ ਵਿੱਚ ਵਾਤ, ਪਿੱਤ, ਕਫ ਤਿੰਨੇ ਦੋਸ਼ ਆਂਦ ਆ ਜਾਂਦੇ ਆ। ਪਰ ਕੁਦਰਤੀ ਆਪਣੇ ਕੋਲੇ ਹਾਰਟ ਦਾ ਮਰੀਜ਼ ਨੱਬੇ ਪਰਸੈਂਟ ਆ, ਬਾਕੀ ਦਸ ਪਰਸੈਂਟ ਅਦਰ ਮਰੀਜ਼ ਆ।
ਇੱਕ ਮੈਂ ਪੇਸ਼ੈਂਟ ਦਾ ਹੁਣੇ ਮਿਲਿਆ ਉਹਨਾਂ ਨੂੰ, ਉਹ ਗ੍ਰੀਸ ਤੋਂ ਆਏ ਨੇ, ਗਿਆਰਾਂ ਸਟੰਟ, ਮੈਂ ਸੁਣ ਕੇ ਹੈਰਾਨ ਰਹਿ ਗਿਆ। ਜਦੋਂ ਤੁਹਾਡੇ ਕੋਲੋਂ ਪੇਸ਼ੈਂਟ ਆਇਆ ਕਿ ਤੁਹਾਡੇ ਮਨ 'ਚ ਕਿੱਦਾਂ ਆਇਆ ਵੀ ਇੱਕਦਮ ਤੁਹਾਨੂੰ ਵੀ ਅਚਾਨਕ ਅਚੰਭਾ ਹੋਇਆ ਨਾ?
ਮੈਨੂੰ ਕਾਫੀ ਦਿਨਾਂ ਤੋਂ ਲਗਾਤਾਰ ਫੋਨ ਆ ਰਿਹਾ ਗਾ। ਉਹ ਗ੍ਰੀਸ 'ਚ ਬੈਠੇ ਨੇ, ਡਰਾਈਵਿੰਗ ਕਰਦੇ ਹੈਗੇ। ਉਹਨਾਂ ਦਾ ਬ੍ਰਦਰ ਆਇਆ ਅੱਜ, ਉਹ ਕਹਿੰਦੇ ਮੇਰੇ ਗਿਆਰਾਂ ਸਟੰਟ ਪਏ ਹੋਏ ਆ। ਹੁਣ ਕਈ ਵਿੱਚ ਕਮੈਂਟ ਪਾਉਂਦੇ ਨੇ ਜੀ ਚਾਰ ਸਟੰਟ ਤੋਂ ਵੱਧ ਪੈ ਨਹੀਂ ਸਕਦੇ। ਹੁਣ ਜਦੋਂ ਬੰਦਾ ਕਹਿ ਰਿਹਾ ਵੀ ਮੇਰੇ ਗਿਆਰਾਂ ਪੈ ਗਏ, ਤੇ ਉਹ ਵੀ ਤਾਂ ਅਕਸਰ ਉਹ ਤੋਂ ਪੈਸੇ ਲਈ ਹੋਣੇ ਆ। ਕਮੈਂਟਾਂ 'ਚ ਕਹਿੰਦੇ ਜੀ ਚਾਰ ਤੋਂ ਵੱਧ ਪੈ ਨਹੀਂ ਸਕਦੇ, ਹੈ ਨਾ। ਹੁਣ ਉਹਦਾ ਭਰਾ ਆਇਆ, ਉਹ ਕਹਿੰਦਾ ਹਾਂ ਉਹਦੇ ਵਾਕਈ ਗਿਆਰਾਂ ਸਟੰਟ ਪੈ ਚੁੱਕੇ ਆ।
ਉਹ ਵੀ ਇੱਕ ਵਾਰ ਅੱਠ ਚ, ਮੈਂ ਹੈਰਾਨ ਹਾਂ।
ਦੇਖੋ, ਤੇ ਚਲੋ ਹੁਣ ਉਹਨਾਂ ਦੀ ਦਵਾਈ ਗਈ ਆ ਕਿ ਬਾਕੀ ਦੇਖੋ ਪਰਮਾਤਮਾ ਸੁੱਖ ਰੱਖੇ, ਉਹਨਾਂ ਨੂੰ ਠੀਕ ਕਰੇ।
ਸਾਡੇ ਨਾਲ ਇੱਕ ਅ, ਨੌਜਵਾਨ ਨੇ, ਇਹਨਾਂ ਦੇ ਮਦਰ ਜਿਹੜੇ ਪਹਿਲਾਂ ਬਿਮਾਰ ਸੀ, ਇਹ ਵੀ ਇੱਥੇ ਜਿਹੜਾ ਕਾੜਾ ਪੀਣ ਆਏ ਆ। ਇਹਨਾਂ ਕੋਲੋਂ ਜਾਣਦੇ ਆ ਕਿ ਇਹ ਕਦੋਂ ਤੋਂ ਆ ਰਹੇ ਆ, ਅ, ਕੀ ਪ੍ਰੋਬਲਮ ਸੀ ਉਹਨਾਂ ਦੀ ਮਦਰ ਨੂੰ। ਭਾਜੀ, ਕੀ ਪ੍ਰੋਬਲਮ ਸੀ ਤੇ ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਸਾਡਾ ਨਾ ਹੁਣ ਇੱਥੇ ਛੇਵਾਂ ਕਾੜਾ ਵਾ ਇੱਥੇ। ਹਾਂਜੀ ਹਾਂਜੀ। ਤੇ ਸਾਡੀ ਮਦਰ ਨੂੰ ਹਾਰਟ ਦੀ ਪ੍ਰੋਬਲਮ ਸੀ।
ਤੇ ਹੁਣ ਉਹਦੇ ਬਹੁਤ ਜ਼ਿਆਦਾ ਫਰਕ ਹੈ ਜਿਹਨੂੰ ਕਹਿੰਦੇ। ਹਾਂਜੀ।
ਤੇ ਜਦੋਂ ਤੁਸੀਂ ਪਹਿਲੀ ਵਾਰ ਆਏ ਤੇ ਉਸ ਤੋਂ ਪਹਿਲਾਂ ਡਾਕਟਰਾਂ ਨੂੰ ਦਿਖਾ ਲਿਆ, ਤੇ ਡਾਕਟਰਾਂ ਨੇ ਕੀ ਦੱਸਿਆ ਵੀ ਕੀ ਪ੍ਰੋਬਲਮ ਹੈ ਇਹਨੂੰ, ਕੀ ਇਹਦਾ ਇਲਾਜ ਹੋ ਸਕਦਾ ਆ?
ਡਾਕਟਰਾਂ ਨੇ ਉਹਨਾਂ ਨੇ ਦੱਸਿਆ ਕਿ ਸਟੰਟ ਪੈਣੇ ਆ ਇਹਨਾਂ ਦੇ। ਹਾਂਜੀ।
ਕਿੰਨੇ?
ਇਹ ਇੱਕ ਪਹਿਲਾਂ ਪੈ ਚੁੱਕਾ ਸੀ ਤੇ ਇੱਕ ਕਹਿੰਦੇ ਹੋਰ ਪੈਣਾ ਵਾ ਜੀ।
ਓਕੇ।
ਹਾਂਜੀ।
ਤੇ ਜਦੋਂ ਆਏ ਉੱਥੇ ਤੁਸੀਂ ਦੱਸਿਆ ਨੇ ਸਟੰਟ, ਕੀ ਮਨ ਚ ਆਇਆ ਵੀ ਮੈਂ ਸਟੰਟ ਪਵਾ ਲਵਾਂ ਜਾਂ ਫਿਰ ਕੋਈ ਹੋਰ ਰਸਤਾ ਦੇਖੀਏ, ਜਾਂ ਤੁਹਾਨੂੰ ਪਤਾ ਲੱਗਾ, ਕਿੱਦਾਂ ਪਤਾ ਲੱਗਾ ਕਿ ਐਚ ਐਸ ਬਾਬਾ ਨਾਂ ਦਾ ਕੋਈ ਬੰਦਾ- ਵਿਅਕਤੀ ਆ ਜਿਹੜਾ ਕਾੜਾ ਪਿਲਾਉਂਦਾ ਹੈ?
ਇਹ ਮੇਰੇ ਨਾਲ ਫਰੈਂਡ ਸਰਕਲ ਦੇ ਵਿੱਚ ਉਹ ਮੁੰਡਾ ਇੱਥੇ ਆਉਂਦਾ ਸੀ ਕਾੜਾ ਪੀਣ, ਤੇ ਉਹਨੇ ਮੈਨੂੰ ਦੱਸਿਆ ਕਿ ਉੱਥੇ ਜਾ ਇੱਕ ਨਾ ਵਿਜ਼ਿਟ ਕਰ, ਤੇ ਮੈਂ ਫਿਰ ਇੱਥੇ ਆਇਆ ਵਾਂ ਤੇ ਫਿਰ ਸਾਨੂੰ ਹੌਲੀ ਹੌਲੀ ਫਰਕ ਲੱਗਾ ਵਾ। ਕਿ ਇਹ ਨਹੀਂ ਹੈ ਕਿ ਇੱਕੋ ਦਮ ਫਰਕ ਪੈ ਜਾਣਾ, ਇੱਕ ਕਾੜੇ ਨਾਲ ਨਹੀਂ ਫਰਕ ਪੈਂਦਾ, ਜਿਹੜਾ ਦੋ ਤਿੰਨ ਕਾੜੇ ਪੀਣ ਤੇ ਫਿਰ ਪਤਾ ਬੰਦੇ ਨੂੰ ਪਤਾ ਲੱਗਦਾ ਕਿ ਹਾਂ ਜੀ ਮੈਨੂੰ ਫਰਕ ਲੱਗਾ ਵਾ। ਤੇ ਜਿਹੜੇ ਡਾਕਟਰ ਆ, ਡਾਕਟਰ ਤੇ ਚੀੜ ਫਾੜ ਕਰਦੇ ਆ, ਚ- ਲਿਆਓ ਮਰੀਜ਼ ਤੇ ਚੀੜ ਫਾੜ ਕਰਕੇ ਤੇ ਘਰ ਨੂੰ ਘੱਲ ਦਿੰਦੇ। ਉਹਨਾਂ ਨੂੰ ਅਰਮਾਨ ਆਵੇ ਨਾ ਆਵੇ ਉਹ ਵੱਖਰੀ ਗੱਲ ਆ ਉਹਨਾਂ ਦੀ। ਹਾਂਜੀ। ਤੇ ਸਾਨੂੰ ਤਾਂ ਹੁਣ ਬਹੁਤ ਬਹੁਤ ਜ਼ਿਆਦਾ ਫਰਕ ਆ, ਸਾਡਾ ਛੇਵਾਂ ਕਾੜਾ ਵਾ ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ। ਤੇ ਜੇ
ਤੇ ਜਦੋਂ ਕਾੜਾ ਪੀਣ ਤੋਂ ਪਹਿਲਾਂ ਕੀ ਪ੍ਰੋਬਲਮ ਸੀ, ਹੁਣ ਕੀ ਅ, ਕਿੰਨਾ ਆਰਾਮ ਹੈ, ਤੇ ਹੁਣ ਕੀ- ਪਹਿਲਾਂ ਕੀ ਨਹੀਂ ਉਹ ਕਰ ਸਕਦੇ ਸੀ ਤੇ ਹੁਣ ਜਿਹੜਾ ਉਹ ਕਰ ਸਕਦੇ ਆ?
ਪਹਿਲਾਂ ਤਾਂ ਉਹ ਕੋਠੇ ਤੇ ਨਹੀਂ ਚੜ੍ਹ ਸਕਦੇ ਮਾਸਾ ਵੀ ਤੇ ਨਾ ਤੁਰ ਸਕਦੇ, ਤੇ ਹੁਣ ਤੇ ਬਹੁਤ ਜ਼ਿਆਦਾ ਮੰਨ ਲਓ ਕਿ ਤੁਰਦੇ ਵੀ ਆ, ਕੋਠੇ ਤੇ ਵੀ ਜਾਂਦੇ ਆ, ਸੈਰ ਸੂਰ ਕਰਦੇ ਆ। ਹੁਣ ਤੇ ਕਾਫੀ ਬਹੁਤ ਜ਼ਿਆਦਾ ਫਰਕ ਆ।
ਚਲੋ ਹੁਣ ਤੁਸੀਂ ਖੁਸ਼ ਆ ਇਹਨੂੰ?
ਹਾਂਜੀ ਹਾਂਜੀ ਖੁਸ਼ ਆ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਲੈਸ ਵੀ ਕਰਦੇ ਆ, ਇਹਦੀ ਗੱਲ ਨਹੀਂ ਹੈ, ਕਹਿ ਕਹਿ ਦਿੰਦੇ ਲੈਸ ਕਰ ਲੈਂਦੇ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ।
ਨਹੀਂ, ਸਾਡੇ ਨਾਲ ਇੱਕ ਬਜ਼ੁਰਗ ਨੇ ਜਿਹੜੇ ਕਿ ਅਮਰੀਕਾ ਤੋਂ ਆਏ ਨੇ, ਹੈ ਤੇ ਪੰਜਾਬੀ ਪਰ ਅਮਰੀਕਾ ਤੋਂ ਆਏ ਆ। ਆਪਾਂ ਇਹਨਾਂ ਕੋਲੋਂ ਜਾਣਦੇ ਆ ਕਿ ਇਹਨਾਂ ਨੂੰ ਕੀ ਪ੍ਰੋਬਲਮ ਆਈ ਸੀ ਤੇ ਇਹਨਾਂ ਨੇ ਕਿੱਥੇ ਕਿੱਥੇ ਇਲਾਜ ਕਰਾਇਆ ਤੇ ਹੁਣ ਇੱਥੇ ਆ ਕੇ ਇਹਨਾਂ ਨੂੰ ਕਿੰਨੀ ਜਿਹੜੀ ਆ ਰਾਹਤ ਮਿਲੀ ਆ। ਭਾਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਕੀ ਨਾਂ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਮੇਰਾ ਨਾਮ ਹਰਭਜਨ ਸਿੰਘ ਹੈ।
ਜੀ।
ਮੈਂ ਬਟਾਲੇ ਅਰਬਨ ਸਟੇਟ ਰਹਿੰਦਾ ਤੇ ਹੁਣ ਅਮਰੀਕਾ ਮੈਂ ਗ੍ਰੀਨ ਕਾਰਡ ਹੋਲਡਰ ਹਾਂ।
ਓਕੇ।
ਮੈਂ ਦੋ ਹਜ਼ਾਰ ਬਾਈ ਚ ਮੈਨੂੰ ਕਰੋਨਾ ਦਾ ਮੈਂ ਥਰਡ ਟੀਕਾ ਲਵਾਇਆ ਸੀ, ਉਹਨਾਂ ਮੇਰੀ ਆ ਲੈਫਟ ਸਾਈਡ ਵੀਕ ਹੋ ਗਈ ਸੀ ਤੇ ਫਿਰ ਮੈਂ ਉਹਦਾ ਵੀ ਇਲਾਜ ਕਰਾਇਆ ਤੇ ਪਰ ਮੈਨੂੰ ਪੂਰਾ ਆਰਾਮ ਨਹੀਂ ਆਇਆ। ਤੇ ਇੱਕ ਬੈਕਬੋਨ 'ਚ ਵੀ ਮੇਰੇ ਪ੍ਰੋਬਲਮ ਆ, ਮੇਰੇ ਐਲ ਫੋਰ ਐਲ ਫਾਈਵ ਜਿਹੜੇ ਮਣਕੇ ਆ, ਉਹਨਾਂ ਨਸਾਂ ਖੂਨ ਦੀਆਂ ਥੱਲੇ ਜਾਂਦੀਆਂ, ਉਹ ਵੀ ਦੱਬ ਗਈਆਂ ਨੇ।
ਓਕੇ।
ਤੇ ਹੁਣ ਮੈਨੂੰ ਇਹਨਾਂ ਪਤਾ ਲੱਗਿਆ, ਮੈਂ ਇੱਕ ਮਹੀਨਾ ਦਵਾਈ ਇਹਨਾਂ ਦੀ ਖਾਧੀ ਆ ਤੇ ਮੈਨੂੰ ਪੰਜ ਦਸ ਪਰਸੈਂਟ ਮੈਨੂੰ ਆਰਾਮ ਲੱਗਦਾ।
ਅਮਰੀਕਾ ਤੋਂ ਕਦੋਂ ਆਏ ਤੇ ਕੀ ਇਹ ਪ੍ਰੋਬਲਮ ਅਮਰੀਕਾ ਚ ਆਈ ਸੀ ਜਦੋਂ ਤੁਸੀਂ ਉੱਥੇ ਸੀਗੇ?
ਨਹੀਂ, ਇੰਡੀਆ ਇੰਡੀਆ 'ਚ ਆਈ ਸੀ।
ਇੰਡੀਆ ਚ ਆਈ ਸੀ।
ਹਾਂਜੀ।
ਤੇ ਅਮਰੀਕਾ ਤੋਂ ਫਿਰ ਕਦੋਂ ਆਏ ਹੋ ਇਹ ਇਲਾਜ ਕਰਾਉਣ ਲਈ?
ਮੈਂ ਆਇਆ ਸੀ ਅਕਤੂਬਰ 'ਚ।
ਅਕਤੂਬਰ ਚੌਵੀ।
ਹਾਂਜੀ, ਅਕਤੂਬਰ 'ਚ ਆਇਆ ਸੀ। ਮੈਨੂੰ ਹੁਣ ਪਤਾ ਲੱਗਾ, ਦੋ ਮਹੀਨੇ ਬਾਅਦ, ਮਹੀਨਾ ਡੇਢ ਬਾਅਦ ਪਤਾ ਪਤਾ ਲੱਗਾ ਵੀ ਇਹ ਇੱਥੇ ਨਾਲ ਟ੍ਰੀਟਮੈਂਟ ਆ।
ਓਕੇ।
ਸਾਡੇ ਕੋਈ ਮੇਰੇ ਦੋਸਤ ਸੀ, ਉਹਨਾਂ ਦੇ ਰਿਲੇਟਿਵ ਨੇ ਇਸ ਦਵਾਈ ਲਈ ਸੀ
ਅਮਰੀਕਾ ਐਡਾ ਵੱਡਾ ਆ, ਅਹ, ਕਹਿੰਦੇ ਸਾਰੇ ਦੇਸ਼ਾਂ ਦਾ ਸਰਪੰਚ ਹੈ। ਇਲਾਜ ਪੱਖੋਂ ਜੇ ਗੱਲ ਕਰੀਏ, ਤੁਸੀਂ ਉੱਥੇ ਡਾਕਟਰਾਂ ਨਾਲ ਕੰਸਲਟ ਕੀਤਾ ਸੀਗਾ?
ਨਹੀਂ ਨਹੀਂ, ਕੀਤਾ ਤਾਂ ਹੈ। ਉਹ ਤੇ ਉਹ ਕਹਿੰਦੇ ਵੀ ਹੁਣ ਇਹ ਤੋਂ ਇੰਪਰੂਵਮੈਂਟ ਨਹੀਂ ਹੋਣੀ ਤੇ ਤੁਸੀਂ ਬੀਪੀ ਨੂੰ ਮੇਨਟੇਨ ਰੱਖੋ ਤੇ ਹੋਰ ਨਾ ਵਧੇ, ਦੁਬਾਰਾ ਨਾ ਆਵੇ ਅਟੈਕ। ਹਾਂਜੀ।
ਤੇ ਲੱਗਦਾ ਵੀ ਅਮਰੀਕਾ ਡਾਕਟਰ ਨੇ ਹੱਥ ਖੜੇ ਕਰਤੇ ਇਹੀ ਕਹਿ ਕੇ?
ਜੋ ਡੈਮੇਜ ਹੋ ਗਿਆ, ਉਹ ਡੈਮੇਜ ਰਹਿਣਾ ਹੀ ਰਹਿਣਾ। ਹਾਂਜੀ, ਇੱਥੇ ਵੀ ਡਾਕਟਰ ਉਹ ਕਹਿੰਦੇ ਐਲੋਪੈਥੀ ਵਾਲੇ ਵੀ ਇਹ ਡੈਮੇਜ ਇੰਨਾ ਜੋ ਹੋ ਗਿਆ ਰਹਿਣਾ, ਤੇ ਮੈਨੂੰ ਲੱਗਦਾ ਵੀ ਹੁਣ ਮੈਨੂੰ ਫਾਇਦਾ ਹੈਗਾ।
ਪ੍ਰੋਬਲਮ ਕੀ ਆ ਰਹੀ ਸੀ ਜਦੋਂ ਤੁਹਾਡੇ ਬ- ਸਾਰਾ ਕੁਝ ਹੋ ਗਿਆ, ਤੁਹਾਡੀਆਂ ਵੇਨਸ ਜਿਹੜੀਆਂ L two L one ਜਿਹੜਾ?
ਲੱਕ ਦੀ ਪ੍ਰੋਬਲਮ ਸੀ, ਮੈਨੂੰ ਪੇਨ ਹੁੰਦੀ ਸੀ ਤੇ ਮੈਂ ਛੇ ਕੈਪਸੂਲ ਰੋਜ਼ ਗੈਬਾ ਤਿੰਨ ਸੌ ਖਾਣਾ ਸੀ। ਹੁਣ ਮੈਂ ਦੋ ਕਰਤੇ ਆ ਆ ਇੱਕ ਸਵੇਰੇ, ਇੱਕ ਸ਼ਾਮ ਖਾਣਾ। ਕਈ ਵਾਰ ਇੱਕ ਇੱਕ ਹੀ ਖਾ ਤੇ ਮੇਰਾ ਗੁਜ਼ਾਰਾ ਹੁੰਦਾ। ਪੇਨ ਘਟ ਗਈ ਮੇਰੀ।
ਤੁਸੀਂ ਕੋਈ ਜੌਬ ਕਰਦੇ ਸੀ ਇੱਥੇ ਜਦੋਂ ਗਏ, ਕੋਈ ਕਰ- ਕਿਸੇ ਡਿਪਾਰਟਮੈਂਟ ਦੇ ਵਿੱਚ ਇੰਪਲਾਈ ਸੀ?
ਐਜੂਕੇਸ਼ਨ ਡਿਪਾਰਟਮੈਂਟ ਪ੍ਰਿੰਸੀਪਲ ਸੀ।
ਦੇਖੋ, ਇੱਕ ਪ੍ਰਿੰਸੀਪਲ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਜਿਹਦੇ ਜੀ ਵੈਸੇ ਬਹੁਤੇ ਲੋਕ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਜ਼ਿਆਦਾ ਉਹ ਐਲੋਪੈਥਿਕ ਡਾਕਟਰਾਂ ਦੇ ਉੱਤੇ ਡਿਪੈਂਡ ਹੁੰਦੇ ਆ ਕਿ ਡਾਕਟਰ ਕੋਲ ਜਾਓ, ਉੱਥੇ ਜਾਓ, ਉੱਥੋਂ ਇਲਾਜ ਕਰਾਓ।
ਆਪ ਨਹੀਂ ਕਦੀ ਖਾ- ਖਾਧੀ ਦਵਾਈ ਇਹ। ਹੁਣ ਮੈਨੂੰ ਚ- ਚਾਰੇ ਪਾਸੇ ਮੈਂ ਥੱਕ ਗਿਆ ਤੇ ਫਿਰ ਮੈਂ ਇੱਥੇ ਆਇਆ।
ਮਤਲਬ ਸਾਰੇ ਪਾਸੇ ਘੁੰਮ ਕੇ ਤੁਹਾਨੂੰ ਫੇਰ ਜਿਹੜਾ ਹੈ ਇਹ ਐਲੋਪੈਥਿਕ ਹੈ, ਜਿਹੜੀ ਆਯੁਰਵੈਦਿਕ ਹੈ, ਉਸ ਦਵਾਈ ਤੇ ਇੱਕ ਭਰੋਸਾ ਬਣਿਆ ਨਾ?
ਬਿਲਕੁਲ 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 ਬਿਲਕੁਲ। ਔਰ ਮੇਰੇ ਮੈਂ ਜਾ- ਸਮਝਦਾ ਵੀ ਮੈਨੂੰ ਇੰਪਰੂਵਮੈਂਟ ਹੋਈ ਆ।
ਇੰਪਰੂਵਮੈਂਟ ਹੋਈ ਹੈ ਤੇ ਲੱਗਦਾ ਵੀ ਜੇ ਅੱਗੇ ਨਾ ਜਿਹੜੀ ਪ੍ਰੋਬਲਮ ਸੀ ਹੁਣ ਘਟੀ ਹੈ।
ਘਟੀ ਆ। ਉਹ ਪੇਨ ਮੇਰੀ ਘਟ ਗਈ।
ਜੀ।
ਜਿਹਨੂੰ ਇੱਥੇ ਕਿਸੇ ਨੂੰ ਦੱਸਾਂ ਮੈਂ ਤਿੰਨ ਸੌ ਗੈਬਾ ਛੇ ਖਾਨਾ ਰੋਜ਼ ਦੇ, ਤੇ ਲੋਕੀ ਕਹਿੰਦੇ ਹੈ ਤਿੰਨ ਸੌ ਤਿੰਨ ਮਿਲੀਗ੍ਰਾਮ ਦੇ ਬਹੁਤ ਸਟਰੋਂਗ ਹੁੰਦੇ, ਉੱਥੋਂ ਲੈ ਕੇ ਆਇਆ ਅਮਰੀਕਾ ਤੋਂ ਹੀ।
ਸੋ ਇੱਕ ਇੱਕ ਕਾੜਾ ਪੀਤਾ, ਉਹਦੇ ਪੀਣ ਨਾਲ ਇੰਨਾ ਫਰਕ ਪਿਆ?
ਦੋ ਕਾੜੇ ਪੀਤੇ।
ਦੋ ਦੋ ਕਾੜੇ ਪੀ ਤੇ ਅੱਗੇ ਜਦੋਂ ਹੋਰ ਪੀਓਗੇ ਤੇ ਲੱਗਦਾ ਵੀ ਹੁਣ ਪੰਜਾਹ, ਚਾਲੀ, ਸੱਠ, ਸੱਤਰ ਦਾ ਫਰਕ ਪਏਗਾ?
ਦੋ ਪੀਤੇ ਆ ਜੀ। ਨਹੀਂ, ਪੈ ਗਈ, ਡੈਫੀਨਿਟਲੀ ਪੈ ਗਿਆ।
ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਇਦਾਂ ਦੇ, ਬਸ ਤੁਸੀਂ ਐਜੂਕੇਟਡ ਹੈ, ਬਹੁਤ ਸਾਰੇ ਜਿਹੜੇ ਐਜੂਕੇਟਡ ਹੋ ਲੋਕ ਇਦਾਂ ਦੀ ਚੀਜ਼ਾਂ ਤੋਂ ਗੁਰੇਜ਼ ਕਰਦੇ ਨੇ, ਕੀ ਹੈ ਜੀ ਕਾੜਾ, ਜਿਹੜੀ ਡਾਕਟਰ ਨੇ ਦਵਾਈ ਦੇਣੀ ਉਹ ਸੋਚ ਸਮਝ ਕੇ ਦੇਣੀ ਹੈ ਇਹਨਾਂ ਦੇ?
ਮੈਂ ਤਾਂ ਇਹਨਾਂ ਦਾ ਬਹੁਤ ਚੰਗਾ, ਇਹਨਾਂ ਦਾ ਲੋਕਾਂ ਨੂੰ ਮੈਂ ਕਹੂੰਗਾ ਵੀ ਇਹਨਾਂ ਨੂੰ ਦਵਾਈ ਦਿਓ, ਠੀਕ ਹੈ, ਇਹਨਾਂ ਦਾ ਇਲਾਜ ਠੀਕ ਹੈ।